ਕਮਾਲ ਆ ਯਾਰ ਉਹ ਵੀਰੇ ਕਿਧਰ ਭੱਜਾ ਉਹ ਭਰਾਵਾ ਕਿਧਰ ਭੱਜਾ ਕਿਧਰ ਫੜਾ ਫੜਾ ਹੱਦ ਹੋ ਗਈ ਯਾਰ ਇਹਨਾਂ ਦੀ ਕਾਣ ਕੇ ਕਾਣ ਹੈ ਗਾਣੇ ਇਹਨਾਂ ਇਹਨਾਂ ਮਗਰ ਗੱਡੀ ਲਾ ਵੀ ਰਹਿਣ ਗੁੜੰਗਾ ਇਹਨਾਂ ਨੂੰ ਚਾਹੀਦੀ ਨਾ ਦੂਮੇ ਵੇਚ ਤਾ ਵੇਚ ਦਿੱਤੀਆਂ ਕਿੱਥੇ ਵੇਚਣਾ ਕੀ ਗੱਲ ਆ ਕਹਿੰਦੇ ਆ ਵੀ ਹਰਿਆਣੇ ਚ ਉਹਨਾਂ ਦਾ ਜੀ ਉਹਨਾਂ ਸਿਸਟਮ ਬਹੁਤ ਨਹੀਂ ਵੇਚਿਆ ਕਿੰਨੇ ਆ ਕੋਆਨੇ ਤੇ ਪਿਓ ਨਹੀਂ ਦਿੰਦੇ ਇੱਕ ਥਾਂ ਤੇ ਤੇਰੇ ਥਾਂ ਤੇ ਵੇਚ ਗਿਆ ਨੇ ਉਹ ਠੀਕ ਹੈ ਜੀ ਮੈਂ ਖਾਸਾ ਜੀ ਫਤੀ ਉਹ ਠੀਕ ਹੈ ਬਾਬਿਓ ਉਹ ਠੀਕ ਹੈ ਜੀ ਮਾਫੀ ਮੰਗਦਾ ਮੈਂ ਲੇਟ ਹੋ ਗਿਆ ਕਾਫੀ ਹਾਂ ਕਿਹੜੀ ਮਾਤਾ ਹੋਠੀਰਾ ਜੀ ਬੈਠੀ ਸਾਹਮਣੇ ਅੱਛਾ ਜੀ ਉਹ ਠੀਕ ਹੈ ਜੀ ਮੈਂ ਖਾਸਾ ਜੀ ਫਤੀ ਹੋਠੀਰਾ ਜੀ ਆ ਮਾਤਾ ਵਾ ਉਹ ਬੇਟੀ ਨਾਲ ਬੋਲਿਆ ਨਹੀਂ ਜਾਂਦਾ ਅੱਛਾ ਹੈਗੀ ਕਿਥੋਂ ਇਹ ਇਸੇ ਪਿੰਡ ਦੀ ਇਹਨਾਂ ਆਪਣੇ ਰਹਿੰਦੇ ਆ ਯਾਰ ਇਹਨਾਂ ਦੇ ਘਰਾਂ ਚੋਂ ਹੀ ਆਉਂਦੇ ਸਾਰੇ ਪਰਿਵਾਰ ਚੋਂ ਹੀ ਇਹਨਾਂ ਦੇ ਇੱਕ ਹਸਾਮ ਨੇ ਇਹਦਾ ਵੀ ਸਿਸਟਮ ਹੋਇਆ ਜਿਹੜਾ ਫਲਾਸ ਕਰਾਣ ਵਾਲਾ ਕੇਸ ਕੋਲੋਂ ਸਪਿੰਡ ਪੁੰਡ ਵਾਲੇ ਵਾਵਾ ਇਹਦੇ ਨਾਲ ਹਨਾ ਗਲਤ ਕਰਦੇ ਆ ਬੋਲਦੀ ਬੋਲਦੀ ਕੁਝ ਨਹੀਂ ਆ ਬੋਲਦੀ ਨਹੀਂ ਗੀ ਆਉਂਦੀ ਆਏ ਨਹੀਂ ਅੱਛਾ ਹੋਵੇ ਦੱਸਣ ਦੀ ਮੈਨੂੰ ਮਾਰਦੀ ਉਹਦਾ ਭੈਣ ਦਾ ਨਾਮ ਲੈਂਦੀ ਆ ਕਿ ਮੈਨੂੰ ਮਾਰਦੀ ਰਹੀ ਆ ਇਹ ਜਦੋਂ ਇਹ ਜਦੋਂ ਕੋਲੇ ਜਾਂਦੀ ਨਾ ਇਦਾਂ ਡਰਦੀ ਆ ਨਹੀਂ ਦਾ ਸਾਹ ਤੇ ਆ ਉਹ ਮਗਰ ਜੋ ਕੋਈ ਇਹ ਪਤਾ ਨਹੀਂ ਕਿਹੜੀ ਕਿਹੜੋਂ ਡਰੀ ਜਾਂਦੀ ਆ ਦੇਖੋ ਮੈਂ ਘਰੋਂ ਮਗਰ ਭਾਈ ਤੁਹਾਡੀ ਕੀ ਲੱਗਦੀ ਮਾਤਾ ਜੀ ਸਾਡੇ ਤਾਈ ਜੀ ਮਾ ਵੀਰ ਜੀ ਅੱਛਾ ਜੀ ਇਹਨੂੰ ਚਾਰੀ ਨੂੰ 12 ਮਹੀਨੇ ਦੇ ਛੱਡ ਕੇ ਸਾਰਾ ਪਰਿਵਾਰ ਚੱਲ ਗਿਆ ਦੋ ਤਿੰਨ ਦਿਨ ਕੱਲੀ ਰਹੀ ਮੜ ਕੇ ਇਹ ਵੀ ਇਹਦੇ ਮੁਕਾਬਤੀ ਆ ਕੱਲੀ ਵੀ ਮੇਰੇ ਨਾਲ ਗਲਤ ਕੰਮ ਹੋਇਆ ਨਹੀਂ ਜਦੋਂ ਇਹ ਬੋਲਦੀ ਨਹੀਂ ਆ ਤੇ ਇਹ ਕਿਦਾਂ ਇਸ਼ਾਰਿਆਂ ਜਿਦ ਦੱਸਿਆ ਇਸ਼ਾਰਿਆਂ ਚ ਇਹਨੇ ਦੱਸਿਆ ਆਪਾਂ ਇਹਨੂੰ ਘਰੇ ਲੈ ਗਈ। ਕੋਈ ਪਤਾ ਨਹੀਂ ਡਰ ਗਈ ਰੱਬ ਜਾਣਦਾ ਕੀ ਗੱਲ ਨਹੀਂ ਹੋਈ ਆਪਾਂ ਕਹੀਏ ਐਵੇਂ ਹੈਨਾ ਜਦੋਂ ਆਪਾਂ ਸਮਝੀ ਨਹੀਂ। ਮੈਂ ਆਉਂਦੇ ਘਰੇ ਲੈ ਗਈ। ਮੈਂ ਕਿਹਾ ਜਿੱਥੇ ਮੇਰੇ ਬੱਚੇ ਰੋਟੀ ਖਾਂਦੇ ਆ ਆਪਾਂ ਇਹਨੂੰ ਵੀ ਦੇਵਾਂਗੇ। ਇੱਥੇ ਪਿਆ ਇਹਦਾ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹਦਾ ਟੈਸਟ ਵੀ ਕਰਵਾਉਣਾ ਪੈਣਾ। ਹਾਂਜੀ। ਬਾਅਦ ਵਿੱਚ ਮੈਂ ਤੁਹਾਨੂੰ ਦੱਸਦੀ 15 ਦਿਨ ਆ ਆ ਫੜ ਦੂੰਗੀ। 15 ਦਿਨ ਆ ਆ ਵੀਡੀਓ ਵੀ ਆ ਗਿਆ। 15 ਦਿਨ ਆਪਣੇ ਕੋਲੇ ਰਹੀ ਆ। ਬਾਅਦ ਵਿੱਚ ਇਹਦਾ ਭਰਾ ਆਇਆ ਉਹ ਲੈ ਗਿਆ। ਸਾਢੇ 3 ਮਹੀਨੇ ਉਹਨੇ ਰੱਖੀ ਕੋਈ ਉਹਨੇ ਕਾਨੂੰਨੀ ਕਾਰਵਾਈ ਨਹੀਂ ਕੀਤੀ ਵੀਰੇ ਅੱਛਾ ਇਹਦਾ ਭਰਾ ਵੀ ਹੈਗਾ ਹੈ ਦੋ ਪਾਈ ਇੱਕ ਬਾਹਰ ਹੈ ਇੱਕ ਤੇਰਾ ਬਾਹਰ ਕਿੱਥੇ ਆ ਬਾਹਰ ਅੱਛਾ ਭਰਾ ਇਹਦਾ ਵੀ ਹੈਗਾ ਵਾ ਹਾਂਜੀ ਮੈਨੂੰ ਦੱਸਣਾ ਆਉਂਦਾ ਹੀ ਨਹੀਂ ਕੀ ਹੋਇਆ ਤੇ ਫੇਰ ਦੱਸਦੇ ਨਾ ਹੋ ਗਏ ਵੀ ਤੇ ਘਰੋਂ ਬਾਹਰ ਚ ਕੀ ਅੱਛਾ ਤੇ ਤਲਵੰਡੀ ਵੀ ਰਾਹ 'ਚ ਹੀ ਜਾਂਦੀ ਸੀ ਮੇਰੇ ਕਿਸੇ ਨਾਲ ਫੂੰਗਣਾ ਆ ਗਿਆ ਹਾਂਜੀ ਉਹ ਉਧਰ ਚਲੇ ਗਏ ਆ ਗਏ ਕਹਿੰਦੇ ਵੀ ਮੈਨੂੰ ਕਿਸੇ ਨਾਲ ਫੂੰਗਣਾ ਆਇਆ ਵੀ ਰਾਤ ਧੁੱਰੀ ਜਾਂਦੀ ਮੈਂ ਬੇਜਾ ਭਜਾਇਆ ਉਹਦੇ ਮੈਂ ਕਿ ਪਤਵਾ ਕੇ ਲੈ ਆਇਆ ਨਾ ਨਹੀਂ ਨਹੀਂ ਅੱਛਾ ਸ਼ਾਮ ਨੂੰ ਅਸੀਂ ਫੇਰ 4 ਵਜੇ ਗਏ ਸਾਨੂੰ ਕਿ تاني ਮੰਡੀ ਚੋਂ ਲੱਭੀ ਦੂਜੇ ਦਿਨ 2 ਵਜੇ ਫੋਨ ਆ ਗਿਆ ਨਾ ਮੋਗੇ ਬੈਠੀ ਪੈਣੀ ਥੇ ਲੈ ਇਥੇ ਲੈਓ ਇਥੇ ਲੈਓ ਅੱਛਾ ਨਹੀਂ ਇਹ ਤੁਹਾਨੂੰ ਡਰਤੀ ਥੋੜਾ ਜਿਆ ਕੋਈ ਗੱਲ ਨਹੀਂ ਵੀਰ ਤੇ ਇਹਨਾਂ ਦਾ ਕੋਈ ਪਰਿਵਾਰ ਚਾ ਕੋਣ ਕੋਣ ਇਹਨਾਂ ਦਾ ਪਰਿਵਾਰ ਇਹਦੀ ਨਣਾਣਾ ਆ ਵੀਰ ਜੀ ਅੱਛਾ ਉਹ ਵੀ ਚਿੱਟਾ ਲਾਉਂਦੀ ਆ ਇਹਦੇ ਹਸਵੇਂ ਦਾ ਉਹ ਵੀ ਚਿੱਟਾ ਲਾਉਂਦੇ ਆ ਦੋ ਇਹਦੇ ਗੁੱਡਾ ਹੈ ਇੱਕ ਬੇਟਾ ਗੁੱਡਾ ਇਹਨਾਂ ਨੂੰ ਚਾਹ ਰਿਹਾ ਦੂਮੇ ਵੇਚ ਅੱਛਾ ਵੇਚ ਦਿੱਤੀਆਂ ਕਿੱਥੇ ਵੇਚਣੀ ਗੱਲ ਆ ਕਹਿੰਦੇ ਆ ਵੀ ਹਰਿਆਣੇ ਚ ਉਹਨਾਂ ਸਿਸਟਮ ਬਹੁਤ ਨਹੀਂ ਵੇਚਿਆ ਕਿੰਨੇ ਆ ਪੂਆ ਨੇ ਪੂਆ ਨੇ ਤੇ ਪਿਓ ਨੇ ਦਿੰਨੇ ਇੱਕ ਥਾਂ ਦੇ ਤਿੰਨ ਥਾਂ ਦੇ ਵੇਚ ਗਿਆ ਨੇ ਇਹ ਵੱਡੀ ਜਿਹੜੀ ਉਹ ਤਿੰਨ ਚਾਰ ਥਾਂ ਹੀ ਵੇਚੀ ਆ ਨਿੱਕੀ ਇੱਕ ਥਾਂ ਹੀ ਆ ਤੇ ਸਿਸਟਮ ਜਾਂਦੀ ਬਹੁਤ ਇਹਨਾਂ ਦਾ ਖਰਾਬ ਆਪਾਂ ਇਹਨਾਂ ਨੂੰ ਮਿਲ ਕੇ ਫਿਰ ਉਹਨਾਂ ਤੋਂ ਪੁੱਛੀਏ ਕਿ ਉਹ ਕੁੜੀਆਂ ਹੈ ਕਿੱਥੇ ਆਂ ਦੱਸਣਗੇ ਕੁਝ ਜਿਹੜਾ ਇੱਕ ਤਲਵੰਡੀ ਦਾ ਹੈ ਉਹਨਾਂ ਦਾ ਕਾਰਵਾਈ ਤਕੜੀ ਹੈ ਉਹਨਾਂ ਨਾਲ ਕੁੜੀਆਂ ਨਾਲ ਇਹਨਾਂ ਦੇ ਬੰਦੇ ਤੇ ਮੁੰਡੇ ਆਉਂਦੇ ਗੰਦ ਮੈਸ ਪਾਰਾ ਵੀ ਤੇ ਸ਼ਾਰਮਾਉਂਦੀ ਆ ਤੁਸੀਂ ਮੇਰੇ ਵੱਡੇ ਆ ਜਿਹੜੀ ਜਿਹੜੀ ਮੇਰੇ ਦੇ ਲੱਗਦਾ ਬਦਨਾਮੀ ਕੱਢ ਲੈਣੀ ਆ ਉਹਨਾਂ ਨੇ ਵੀ ਮਾੜੇ ਬੰਦੇ ਨੂੰ ਛੋਟੇ ਤੇ ਵਿਆਹ ਕਰ ਦਿਆ ਤੇ ਗੱਲ ਪੈ ਗਈ ਉਹ ਛੋਟੇ ਤੇ ਵਿਆਹ ਕਰ ਦਿੰਦੇ ਤੇ ਦੂਜੇ ਨੇ ਕੁੜੀ ਆ ਜਾਂਦੀ 1 ਲੱਖ ਰੁਪਇਆ ਲੈ ਲੈਂਦੇ ਆ ਕੁੜੀ ਫਿਰ ਨਾਲ ਰਲੀ ਫਿਰ ਇੱਕੋ ਹੀ ਕੁੜੀ ਇੱਕ ਕੁੜੀ ਦਾ ਗੰਦ ਵੈ ਦੋਵੇਂ ਤੇ ਵਿਆਹ ਹੀ ਨਹੀਂ ਰਿਹਾ ਕਹਿਣਾ ਇਹ ਚੋਹਰ ਬੀਜ਼ਨਸ ਫਿਰ ਪੂਰੀ ਆ ਗਈ ਇਹ ਜਿਹੜੀ ਆ ਕਿ ਆਪਦੀਆਂ ਕੁੜੀਆਂ ਦੋਨੀਆਂ ਉਹ ਵੀ ਬਹੁਤ ਹੋਰ ਜਿਆਦਾ ਬੋਲ ਬਹੁਤ ਥੋੜੀਆਂ ਵੱਡਾ ਆਉਂਦੀਆਂ ਮੁੰਡੇ ਆਉਂਦੇ ਨਹੀਂ ਗੰਦ ਪਾਇਆ ਸਾਡੇ ਪਿੰਡ ਵੀ ਇਹਦਾ ਇਹਦਾ ਘਰ ਵਾਲਾ ਹੀ ਇਦਾਂ ਕਰੀ ਜਾਂਦਾ ਉਹ ਘਰ ਵਾਲਾ ਘਰ ਵਾਲਾ ਤੇ ਮੁੰਡਾ ਹੀ ਹਾਂ ਔਰ ਜਿੰਮੇਦਾਰਾਂ ਚੋਂ ਆ ਜਿੰਮੇਦਾਰਾਂ ਚੋਂ ਤੇ ਬਲੂ ਨਾਲ ਕੋਈ ਹੋਰ ਵੀ ਕੋਈ ਜਦੋਂ ਵੀ ਬਹਿ ਜਾਣਾ ਵਿਆਹ ਤੁਸੀਂ ਕੋਲੋਂ ਕਰਾ ਚ ਨਹੀਂ ਕੋਈ ਅੱਛਾ ਖਾਉਂਦੀਆਂ ਕੁੜੀਆਂ ਮੇਰੇ ਤੋਂ ਦੇ ਗਲੇ ਲੱਫ ਲੈ ਇਹ ਪੜਨੇ ਕਰੋਂ ਕਿਨੇ ਚਿਰ ਦੀ ਆਈ ਹੈ ਮਾਤਾ ਇਹ ਘਰੋਂ ਵੀਰ ਜੀ ਤੁਹਾਨੂੰ ਦੱਸੀ ਘਰ ਹੋਵੇ ਤੁਹਾਨੂੰ ਵਿਖਾ ਦੇਣੀ ਜਿਹੜਾ ਇਹਨਾਂ ਦਾ ਘਰ ਆ ਅੱਛਾ ਘਰੋਂ 15 ਦਿਨ ਮੈਂ ਪਹਿਲਾਂ ਰੱਖੀ ਇਹ ਬਾਅਦ ਚ ਚਲੀ ਗਈ ਇਹ ਨਹੀਂ ਘਰ ਇਹ ਨੀ ਇਹਦਾ ਘਰ ਵਾਲਾ ਤੇ ਇਹਦਾ ਪਾਸੇ ਛੱਡ ਕੇ ਵੀ ਜੀ ਪਹਿਲਾਂ ਪੁਲਿਸ ਨੇ ਚੱਕਿਆ ਹੋਵੇ ਸੀ ਅੱਛਾ ਸਾਈਡ ਤੇ ਆਉਂਦਾ ਤਾਂ ਗਏ ਉਹ ਰਹਿੰਦੇ ਆ ਪਾਸੇ ਰਹਿੰਦੇ ਆ ਕਿੱਥੇ ਵੀ ਤੁਹਾਨੂੰ ਮਿਲਾ ਦਿਆਂ ਅੱਛਾ ਹਾਂ ਆਪਾਂ ਨਾਲ ਆ ਤੁਹਾਡੇ ਆਵੇਂ ਮਾਸੀ ਵੇ ਰਹਿੰਦੇ ਆ ਮੈਂ ਸਵੇਰੇ ਇਹਨੂੰ ਗੁਰਪ੍ਰੀਤ ਕੋਲੇ ਲੈ ਕੇ ਜਾਣਾ ਉਹ ਬਣਾ ਕੇ ਕਹਿੰਦਾ ਇਹ ਜਦੋਂ ਆਏ ਕਿੰਨੀ ਪੇ ਬੁਲਾਏ ਬੰਦਾ ਮੈਨੂੰ ਪਤਾ ਕਿਹੜਾ ਜਿਹੜਾ ਇਹਨਾਂ ਗਲਤ ਕੰਮ ਕਰਦਾ ਪਤਾ ਕਿਹੜੇ ਕਿਹੜੇ ਬੰਦੇ ਪਤਾ ਨਾ ਆਉਂਦਾ ਨੇ ਵੀ ਨਹੀਂ ਆਦਾਨੀ ਤਾਂ ਮੈਨੂੰ ਨਹੀਂ ਪਤਾ ਕੀ ਆ ਕਿਨੇ ਫਰਾਂ ਦੇ ਨਹੀਂ ਨਾ ਨਹੀਂ ਪਤਾ ਹਨਾ ਇਹ ਤਾਂ ਲੋਕ ਕਹਿੰਦੀਆਂ ਗੱਲਾਂ ਇਹ ਕਹਿ ਦਿੰਦੀ ਆ ਲੋਕ ਅਗਲਾ ਕਹਿ ਦਿੰਦਾ ਕੋਈ ਅੰਡੀ ਗਵੰਡੀ ਕਹਿ ਦਿੰਦਾ ਵੀਰੇ ਦੱਸਾ ਕਿ ਨਾਲ ਖੜਨਾ ਪੈਣਾ ਤੁਹਾਨੂੰ ਹਨਾ ਨਹੀਂ ਜਿੱਥੇ ਵੀ ਲਿਖਾਉਂਦੇ ਆਪਾਂ ਮੈਂ ਤਾਂ ਕਹਿੰਦੀ ਵੀਰ ਜੀ ਤੁਹਾਡੇ ਨੂੰ ਨਹੀਂ ਵੀਰ ਜੀ ਸਮਾਂ ਦੀ ਮੇਰੀ ਨਾ ਤੁਹਾਡੇ ਮੂਰੇ ਮਿਹਨਤਾਂ ਜਿਹੜੇ ਦੇ ਬੱਚੇ ਆ ਜਿਹਨਾਂ ਕੁੜੀਆਂ ਇਹਨਾਂ ਵੇਚੇਗਾ ਉਹ ਕਿਵੇਂ ਨਾ ਕਿਵੇਂ ਇਹਦੇ ਕੋਲੇ ਆ ਜਾਣ ਇਹਦੇ ਬੱਚੇ ਇਸਵੇਂ ਬੱਚਿਆਂ ਦਾ ਬਹੁਤ ਜ਼ਿਆਦਾ ਸੰਸਕਰ ਬੱਚਿਆਂ ਲਈ ਆਈ ਇਹਰੇ ਪਾਈਦੀ ਆ ਘਰੇ ਬਹੁਕਰ ਮਾਰ ਕੇ ਆਉਂਦੀ ਆ ਫਿਰ ਮੈਂ ਲੈ ਕੇ ਉਹਨੀ ਫਿਰ ਮੈਨੂੰ ਉਹਨੀ ਧਾਉਣੀ ਆ ਨੀ ਇਹਦੇ ਆਪਾਂ ਹਸਬੈਂਡ ਨਾਲ ਨਾ ਕਰੋ ਸੰਪਰਕ ਹੈਗਾ ਕੋਈ ਨੰਬਰ ਨੰਬਰ ਹੈ ਨਹੀਂ ਵੀਰੇ ਤੁਹਾਨੂੰ ਕਹੀ ਤਾਂ ਜਾਣੀ ਵੀ ਮੇਰੇ ਕੋਲ ਨੰਬਰ ਆ ਨਾ ਬਦਲ ਕਰਨਾ ਚਾਹੋਗੇ ਵੀ ਨਾ ਕੰਮ ਨਹੀਂ ਹੁੰਦਾ ਉਹਨਾਂ ਨੇ ਤੁਹਾਨੂੰ ਤਾਂ ਵੀ ਨਹੀਂ ਕੋਈ ਨਿਆ ਨਿਆ ਨਹੀਂ ਬਾਬੇ ਨਿਆ ਤਾਂ ਆਪਾਂ ਫਿਰ ਮੇਰੇ ਵੈਸੇ ਤੁਹਾਨੂੰ ਕਹਿੰਦੀ ਮੈਂ ਤਾਂ ਕਹਿੰਦੀ ਚਾਹਵਾ ਦੀ ਮਤਲਬ ਵੀ ਹਾਂਜੀ ਪੈਨ ਵੇਸ ਤੇ ਗੱਲ ਆਉਂਦੀ ਹੈ ਹਾਂਜੀ ਕਰ ਸਕਦੇ ਕਰੋ ਹੋਰ ਤੁਸੀਂ ਹੋਰ ਵੇਸ ਤੇ ਗੱਲ ਕਰਨੀ ਹੈ ਅਸੀਂ ਹਮੇਲੀ ਗੱਲ ਤੋਂ ਗੱਲ ਕੱਢਣੀ ਹਾਂ ਹਾਂ ਕੱਢਦੀ ਆਂ ਵੀਰ ਜੀ ਤੇ ਪਰ ਜੇ ਉਹ ਹਿਸਾਬ ਲਈਏ ਉਹਨਾਂ ਨੇ ਤਾਂ ਸਾਨੂੰ ਜੇ ਅਸੀਂ ਦੋ ਜਣੇ ਕਹਾਂਗੇ ਨਾ ਉਹਨਾਂ ਨੂੰ ਵੀ ਘਰੇ ਸਾਡੇ ਗਾਲ ਪੈਣਾ ਹੈ ਮੋਟਰਸਾਈਕ ਦਾ ਮੋਟਰਸਾਈਕਲ ਲੱਕੋ ਲਿਆ ਉਹ ਰੋਂਦਾ ਪੈਟ ਦਾ ਉੱਠ ਗਿਆ ਉਹ ਕਿਸੇ ਮੁੰਡੇ ਨੂੰ ਲੈ ਕੇ ਆਇਆ ਅੰਦਰ ਮੋਟਰਸਾਈਕਲ ਕਢਾ ਕੇ ਦਿੱਤਾ ਕੋਈ ਕੁਵਾਰ ਗਿਆ ਆਉਂਦਾ ਸੀ ਕਹਿੰਦੇ ਸੀ ਚੀਜ਼ ਵਿੱਚ ਨਹੀਂ ਸ਼ਰਮ ਆਉਂਦੀ ਮੈਨੂੰ ਇਹੋ ਗੱਲਾਂ ਕਰਦੀਆਂ ਕੁੜੀ ਅੰਦਰ ਬਾਹਰ ਲੈਂਦੇ ਸੀ ਮੜ ਕੇ ਕਹਿੰਦੇ ਸੀ ਕੁੜੀਆਂ ਨੂੰ ਕੁਵਾਰ ਗਿਆ ਚ ਮੜ ਗਿਆ ਉਹ ਤਾਂ ਇਹ ਇਹ ਗੱਲਾਂ ਬਣਾਈਆਂ ਉਹਨਾਂ ਨੇ ਕੋਈ ਆਣ ਉਹਨਾਂ ਨੇ ਕੋਈ ਛੱਡਿਆ ਹੀ ਨਹੀਂ ਲੁੱਟਣ ਵਾਲਾ ਕੋਈ ਇੱਕ ਬੰਦੇ ਨੂੰ ਕਹਿਣਾ ਕੋਈ ਨਾ ਕਹਿ ਨਹੀਂ ਸਕਦੇ ਕਿ ਕੁੜੀਆਂ ਵੇਚੀਆਂ ਦਾ ਤੇ ਤਾਦ ਆਪਾਂ ਗੱਲ ਕਰ ਸਕਦੇ ਨਾ ਭਾਈ ਸਾਹਿਬ ਜੀ ਕਹਿ ਰਿਹਾ ਕਿ ਕੁੜੀਆਂ ਆਪ ਖੋਦੇ ਬਿਜ਼ਨਸ ਦੇ ਵਿੱਚ ਇਨਵੋਲ ਵਾ ਯਾਰੀ ਹਾਂ ਕਿ ਕਿੰਨੀ ਉਮਰ ਕਿੰਨੀ ਉਮਰ ਉਹਨਾਂ ਦੀ ਇੱਕ ਦਾ 8 ਸਾਲ ਸੰਨ ਦਾ ਯਾਰਮਾ ਇੱਕ ਦਾ 9 ਦਾ ਬੇੜੇ ਦਾ 10 ਇੱਕ ਦਾ 8 ਦਾ ਤੇ ਇੱਕ ਦਾ 9 ਲੈ ਇਹਦਾ ਮਤਲਬ ਦੋਵੇਂ 18 ਸਾਲਾਂ ਤੋਂ ਘਟਦੀਆਂ ਵਾਂ ਹਾਂਜੀ ਹਾਂਜੀ ਹਾਂ ਹਾਂ ਤੇ ਬਾਬੇ ਜਿਓ ਵਿਉਂਦਿਆਂ ਨੇ ਫਿਰ ਜਿਓ ਵਿਉਂਦੇ ਇਹਨਾਂ ਨੂੰ ਤੇ ਫਿਰ ਵੀ ਉਹਨਾਂ ਦੇ ਕੇਸ ਹੁੰਦਾ ਵਾ ਉਹਦਾ ਬਾਸ ਗਾਲੇ ਕਰਨ ਦਫੀਏ ਹਾਂ ਜੀ ਮੈਂ ਤਾਂ ਕਹਿੰਦੀ ਆ ਜੇ ਉਹ ਮਤਲਬ ਕਿ ਖੰਡੇ ਵਰਦੇ ਆਗੇ ਜਿਹੜੀ ਭੂਆ ਜੇ ਕਿਤੇ ਕੁੜੀਆਂ ਦੀ ਉਹ ਚੱਕੀ ਜਾਵੇ ਨਾ ਤੇ ਕੁੜਾੜੀ ਨਿਕਲ ਜੀ ਸਾਰੇ ਪਿੰਡ ਜੀ ਬਾਈ ਬਹੁਤ ਹੋਰ ਜਿਹੜੀ ਭੂਆ ਉਹ ਚੱਕੀ ਜਾ ਉਹ ਦੋਵੇਂ ਦੇ ਮਾਚ ਹੋਰੀ ਨੇ ਇੱਕ ਪਲਵੰਡੀ ਦਾ ਦੀਪੂ ਦੀ ਭੂਆ ਗਰਪਨੀ ਤਾਂ ਇਹਨਾਂ ਨੇ ਗੰਦ ਪਾਇਆ ਦੋਨਾਂ ਨੇ ਉਹਦਾ ਕੀ ਰਿਲੇਸ਼ਨ ਉਹਦਾ ਕੀ ਰਿਲੇਸ਼ਨ ਨਾਲ ਉਹ ਬਸ ਐਵੇਂ ਨਾਮ ਲਿਆ ਅੱਛਾ ਵੀ ਜੋ ਇਹ ਤਾਂ ਤੁਹਾਨੂੰ ਆਣੀ ਵੀ ਮੈਥੋਂ ਸਾਰੇ ਵੱਡੇ ਸ਼ਰਮ ਹੁੰਦੀ ਆ ਜਿਹੜੀ 17 ਸਾਲ ਦੀ ਕੁੜੀ ਆ ਨਾ ਹਾਂਜੀ ਉਹਨੂੰ ਰਾਤ ਨੂੰ ਗਲਤ ਕੰਮ ਲਈ ਮੋਟਰਾਂ ਦੇ ਲੈ ਕੇ ਜਾਂਦੇ। ਹਾਂ। ਸ਼ਰਮ ਉਹ ਕੁੜੀਆ ਬਿਆਨ ਦਊਗੀ। ਤੇ ਕੁੜੀਆਂ ਹੁਣ ਮਿਲੂ ਤਾਂ ਆਪੇ ਬਿਆਨ ਦੇਊਗੀ ਫਿਰ। ਹਾਂ। ਨਾਰੜੀ ਵੀ ਆਈ ਉਹਦਾ। ਬਿਆਨ ਆਪੇ ਬੇਕਰ ਜੇ ਨਾਰੜੀ ਹੋਈ ਤਾਂ ਨਾ ਦੇਊਗੀ। ਇਹ ਕੀ ਇਹਦੇ ਇੱਕ ਪਿੰਡ ਕਿਹੜਾ ਏ? ਪਿਹੇ ਵਾਲੀ ਪਿਹੇ ਵਾਲਾ। ਪਿਹੇ ਵਾਲਾ। ਹਾਂਜੀ। ਜ਼ਿਲ੍ਹਾ ਫਰੋਹੇਪੁਰ। ਤੇ ਉਹਦੇ ਘਰ ਵਾਲੇ ਦਾ ਕੀ ਇਹ ਮਾਤਾ ਜੀ ਦੇ ਘਰ ਵਾਲੇ ਦਾ ਕੀ ਨਾਮ ਆ? ਇਹਦਾ ਨਾਮ ਕੱਚਾ ਤਾਂ ਗੋਪੀ-ਗੋਪੀ ਕਹਿੰਦੇ ਕਾਗਜ਼ਾ ਤੇ ਮਿਲਦਾ ਬਲਵਿੰਦਰ। ਬਲਵਿੰਦਰ ਆਈ। ਤੇ ਮੁੰਡੀ ਦਾ ਨਾਮ ਮੇਰੇ ਫਲੇਦਾ ਨਾ ਹਾਂ ਸਰਬਨ ਪ੍ਰੀ ਸਿੰਘ ਉਹ ਰਹਿੰਦੇ ਪਾਸੇ ਹੀ ਆ ਕਿਤੇ ਪਾਸੇ ਕੇਸ ਚੱਲਦੇ ਉਹਨਾਂ ਤੇ ਹਾਂਜੀ ਕੇਸ ਚੱਲ ਠੀਕ ਆ ਕਿ ਕਿਸੇ ਕੋਲੋਂ ਉਹਦਾ ਨੰਬਰ ਨਾ ਮਿਲੂਗਾ ਕਿਸੇ ਵੀ ਕੋਲੋਂ ਹੀ ਅਸੀਂ ਤੁਹਾਡੇ ਨਾਲ ਚੱਲਵੜਦੇ ਪਿਆਰਾ ਤੁਹਾਡੇ ਨਾਲ ਜਾਣ ਨੂੰ ਕਿ ਘਰੇ ਉਹਨਾਂ ਦੇ ਹਾਂ ਨਾਲ ਜਾਣ ਨੂੰ ਪਿਆਰਾ ਆ ਤੁਹਾਡੇ ਘਰ ਕਿੱਥੇ ਇੱਥੇ ਲੱਗੇ ਆ ਨਹੀਂ ਮਾਸੀ ਬੁਗਰਾ ਬੈਂਡ ਆਈ ਅੱਛਾ ਉਹਨਾਂ ਦਾ ਬੈਂਡ ਆਈ ਆ ਪੀ ਆ ਰਿਹਾ ਰਹਿੰਦੇ ਮਾਸੀ ਚਲੇ ਗਏ ਹਾਂ ਅੱਛਾ ਅੱਛਾ ਚੱਲ ਗਏ ਆ ਹੁਣ ਉਹ ਵੀ ਮੁੰਡਾ ਚਿੱਕਾ ਲਾਉਂਦਾ ਜਿਹਦੇ ਘਰੇ ਰਹਿੰਦੇ ਉਹਦੀ ਮਾਂ ਬਾਪ ਚੱਲ ਚੱਲ ਹੂੰ ਕਿੱਦਾਂ ਕਰਨਾ ਉਹਨਾਂ ਨੂੰ ਉੱਥੇ ਸੱਦੀ ਸਰਪੰਚ ਬੁਲਾਈਏ ਮਿਲੋ ਆਹੋ ਨਹੀਂ ਉਹਨਾਂ ਨੇ ਤਾਂ ਨਹੀਂ ਆਉਣਾ ਹਾਂਜੀ ਮੈਂ ਜੇ ਕਹਿੰਦੇ ਤਾਂ ਬੁਲਾ ਲੈਂਦੇ ਹਾਂ ਹਾਂਜੀ ਆ ਸਰਪੰਚ ਸਾਹਿਬ ਬੁਲਾਈਏ ਜੋ ਵੀ ਚੇਜ ਹੋਣ ਵਾਲਾ ਕਹਿੰਨੇ ਪੁਰਾਣੇ ਕਹਿੰਨੇ ਆਪਾਂ ਸਾਰਾ ਕੁਝ ਕਰੀਏ ਆਹ ਵੀਡੀਓ ਵੀ ਵਿਖਾ ਲੇ ਜਿੱਦੇ ਮੋਗਿਓ ਲਿਆਂਦੇ ਉਹ ਵੀ ਵੇਖ ਲਓ ਮੋਗਿਓ ਮੋਗੇ ਚੱਲ ਗਈ ਸੀ ਅੱਛਾ ਉਦਾਂ ਹੀ ਤੁਰਦੀ ਫਿਰਦੀ ਮੈਂ ਤਲਵੰਡੀ ਲੈਣ ਗਿਆ ਸੀ ਮੈਂ ਮੇਰੇ ਨਾਲ ਹੀ ਨਹੀਂ ਮਾਂ ਸਭ ਬੰਦੇ ਨੂੰ ਸ਼ਰਮ ਨਹੀਂ ਆएगी ਕਿ ਮੇਰੀ ਮਾਂ ਇੱਥੇ ਤੁਰੇ ਫਿਰਦੀ ਮੋਟਰਾਂ ਦੇ ਵਿਚਾਰੀ ਹੈਗੀ ਭਾਵੇਂ ਨਾ ਆਪਾਂ ਹੀ ਆ ਮੁੰਡਾ ਛੋਟਾ ਵਾ 15 ਸਾਲ ਦਾ ਮੁੰਡਾ ਸਾਂ ਹਾਂ ਉਹਨੂੰ ਤਾਂ ਦਾਕਾ ਮਾਰਦੇ ਤੇ ਡਰ ਇਹ ਤੇ ਆਪਣੇ ਘਰੇ ਹੁੰਦਾ ਸੀਗਾ ਘਰ ਤਾਂ ਵੀ ਗੰਦ ਪਈ ਉਹ ਉਹ ਨਸ਼ੇ ਕੀਤੀ ਜਾਂਦਾ ਤੇ ਇਹ ਗਾਂ ਤੋਰੀ ਫਿਰਦਾ ਵਿਚਾਰਾ ਤੇ ਉਹ ਦਵਾ ਗਾਂ ਰੁਲੇ ਫਿਰਦੇ ਆ ਹੋਰ ਰੱਖੀ ਪਾਦਾ ਸੀ ਜਿਹੜਾ ਦੋਵੇਂ ਭੈਣ ਭਰਾ ਦੋਵੇਂ ਹਾਂ ਇਹਦੇ ਲੱਗਿਆ ਗੱਲ ਭੈਣ ਨੂੰ ਨਾ ਲੈ ਆਂਦਾ ਤੂੰ ਹੋਰ ਕੀ ਦੱਸੋ ਧੀ ਨੂੰ ਲੈ ਜਾਂਦਾ ਵੀਰੇ ਤਾਂ ਆਪ ਨੂੰ ਧੀ ਨੂੰ ਰਾਤ ਨੂੰ ਸਾਨੂੰ ਸ਼ਰਮ ਹੁੰਦੀ ਆ ਨੰਬਰ ਦੇ ਹੀ ਮੈਂ ਦਉਂਦਾ ਜਿਹੜੇ ਪਿੰਡ ਦੇ ਵਿੱਚ ਤਾਂ ਬਹੁਤ ਕੰਮ ਨਹੀਂ ਕੋਈ ਨਹੀਂ ਆ ਭਾਵਾਂ ਲਾਊਗਾ ਮੈਂ ਵੱਡਾ ਕਿ ਤੂੰ ਵੱਡਾ ਨੰਬਰ ਨਹੀਂ ਰਹਾ ਸਰ ਕੁਝ ਨਹੀਂ ਚੀਜ਼ ਦਾ ਸਵੇਰੇ ਲੜਕੇ ਆ ਦੋਏ ਨਹੀਂ ਉਹ ਮੇਰੇ ਜੇੜ ਦਾ ਲੜਕਾ ਮੇਰਾ ਹਾਂਜੀ ਤੁਹਾਨੂੰ ਵੀ ਇਹਦੀ ਕਿਦਾਂ ਪਤਾ ਲੱਗਿਆ ਦਾ ਇਹ ਮਤਲਬ ਨਹੀਂ ਕਿਦਾਂ ਮਤਲਬ ਤੁਹਾਡੇ ਕੋਲ ਕਿਦਾਂ ਕੇਸ ਇਹ ਵਿਚਾਰੇ ਚੰਗਣਾ ਆਪਣੇ ਅੱਛਾ ਅੱਛਾ ਰਾਜ ਤੋਂ ਆ ਹਾਂਜੀ ਰਾਜ ਮੇਰੇ ਕਲੀਨਰ ਦਾ ਓਕੇ ਓਕੇ ਮੈਂ ਦੂਰੀ ਮਾਰੇ ਆਪ ਜੀ ਉਹ ਵੀਰ ਨਹੀਂ ਹੈ ਜਿਹੜੇ ਹਨ ਆਪਾਂ ਵੇਲੇ ਓਕੇ ਓਕੇ ਠੀਕ ਹੈ ਜੀ ਵਾਹਿਗੁਰੂ ਜੀ ਮੈਂ ਵੇਖ ਲਾ ਵੀ ਉਹ ਤੋਂ ਆਏ ਆਈ ਭੱਜ ਕੇ ਆਪਣੇ ਜੁਰੇ ਹੋਏ ਨਾ ਸੁਣਦੇ ਆਪਣੇ ਨਾਲ ਕੀ ਠੀਕ ਹੈ ਇਹਨਾ ਫੋਨ ਕੀਤਾ ਬਾਜੀ ਨੂੰ ਕਹਿੰਦਾ ਨਹੀਂ ਕਹਿੰਦਾ ਕਾਲ ਨੂੰ ਗੋਰੀਤ ਕੋਲੇ ਲੈ ਕੇ ਜਾਣਾ ਇਹਨੂੰ ਟੈਂਪ ਲੱਗਣਾ ਸੀ ਨਾ ਕੱਲ ਨੂੰ ਉਹ ਕਹਿੰਦਾ ਭੈਣੇ ਵੀ ਜੇ ਕਿ ਦਿਮਾਗੀ ਹੋਈ ਚੱਲ ਅਸੀਂ ਦਵਾਈ ਸ਼ੁਰੂ ਕਰ ਹੂੰ ਵੀ ਚੱਲ ਬੱਚਿਆਂ ਦੀ ਟੈਨਸ਼ਨ ਵੀ ਲੈਂਦੀ ਉਹ ਵੀ ਹੈ ਨਾ ਨਹੀਂ ਨਹੀਂ ਪਹਿਲਾਂ ਇਹੋ ਜੀ ਉਹਦੇ ਪ੍ਰਾਂ ਨਾਲ ਹਾਂ ਉਸ ਤੋਂ ਪਹਿਲਾਂ ਹੀ ਉਹ ਹੋ ਜੀ ਮਨੇ ਮੁੰਡਾ ਮਿਲਿਆ ਕਹ ਮਹਾਰਾਜ ਨੇ ਆਖਿਆ ਇਹ ਫੇਰ ਹਾਂ ਉਹਦੇ ਪ੍ਰਾਂ ਨਾਲ ਗੱਲ ਕਰਾਈਏ ਜਿਹੜਾ ਬਾਹਰ ਹੈ ਅੱਛਾ ਇਹਦਾ ਭਰਾ ਵੀ ਬਾਹਰ ਸੱਚ ਹੈ ਨਾ ਇਹਦਾ ਪਿਕਅਪਿੰਡ ਕਿਹੜਾ ਮਾਤਾ ਦਾ ਵਿੱਤਰ ਮੰਡੀ ਜੀ ਜੱਲੇ ਕਾ ਹੈ ਮੇਰਾ ਆ ਵੀ ਤੁਹਾਡੇ ਨਾਲ ਗੱਲ ਕਰ ਰਹੇ ਆ ਜੀ ਵੀਡੀਓ ਵੀ ਵਿਖਾ ਲਿੰਦੇ ਤੁਹਾਨੂੰ ਜਿੱਦੇ ਮੋਗ ਲਿਆਂਦੀ ਹੋਈ ਖਾ ਲਿੰਦੇ ਆ ਕਰੇ ਗੱਲ ਤੀ ਨਹੀਂ ਇਹਨਾਂ ਨੂੰ ਮਤਈ ਇਹਨਾਂ ਨੂੰ ਪਤਾ ਕਿ ਮੇਰੀ ਭੈਣ ਇਦਾਂ ਤੁਰੇ ਫਿਰਦੀ ਆ ਸਾਰਾ ਕੁਝ ਪਤਾ ਸਾਰਾ ਕੁਝ ਤੁਹਾਨੂੰ ਕਈ ਨਹੀਂ ਵੀ ਰਾਤ ਨੂੰ ਭੱਜ ਕੇ ਆਈ ਆ ਦਿਨੇ ਨਹੀਂ ਦਿਨੇ ਰਾਤ ਨੂੰ ਭੱਜੀ ਆ ਆ ਬਈ ਉੱਤੇ ਪਿਆ ਸਾਰਾ ਯਾਰ ਮੇਰੀ ਭੈਣ ਭਾਵੇਂ ਵਿਆਹੀ ਆ ਭਾਵੇਂ ਸਿਆਣੀ ਆ ਭਾਵੇਂ ਛੋਟੀ ਆ ਮੈਂ ਬੰਦਾ ਖਦ ਹਸਾ ਜਲੇ ਕਾ ਮੰਡੀ ਦਾ ਹਾਂਜੀ ਉਹ ਕਹਿੰਦਾ ਜੀ ਅਸੀਂ ਆ ਕਈ ਨਾ ਵਿਆਹ ਹੈਲੋ ਮੇਰੀ ਗੱਲ ਹੈਲੋ ਪਹਿਲਾਂ ਤਾਂ ਕਦੇ ਸਾਸੀ ਜਲਪਾਲ ਸਿੰਘ ਅਛੇਕਾਲ ਸਾਸੀ ਵੀ ਪੜਿਆ ਜਿਹੜੀ ਆ ਕਿੰਨਾ ਇਹਨਾਂ ਦਾ ਕੇਂਦਰ ਜਿਹੜਿਆ ਕੇਂਦਰ ਵਾ ਭੈਣ ਇਹ ਤੁਹਾਡੀ ਕੀ ਲੱਗਦੀ ਆ ਜਿਹੜਿਆ ਕੇਂਦਰ ਭੈਣ ਆ ਤੁਹਾਡੀ ਕੀ ਲੱਗਦੀ ਹੈ ਮੇਰੀ ਭੈਣ ਹੈ ਜੀ ਛੁੱਟੀ ਸਾਰ ਨੂੰ ਛੁੱਟੀ ਭੈਣ ਹੈ ਮੇਰੀ ਓਕੇ ਤੇ ਤੁਹਾਨੂੰ ਪਤਾ ਹੈ ਇਸ ਟਾਈਮ ਉਹਦੇ ਕੀ ਹਾਲਾਤ ਵਾ ਪਤਾ ਹੈ ਜਿਸ ਕਰਕੇ ਮੈਂ ਕੋਸ਼ਿਸ਼ ਕਰ ਰਿਹਾ ਕੱਲ ਉਹਨਾਂ ਨੇ ਉਹਨੂੰ ਤਾਂ ਗਵਰਨਮੈਂਟ ਵੀ ਲਿਆ ਲੁਧਿਆਣਿਆਂ ਦਾ ਕੋਲ ਜਿਹੜੀ ਮੁਕਤਾ ਦੀ ਸ਼ੇਵਾਲ ਆ ਅੱਜ ਮੈਂ ਐਗਰੀਆ ਮੈਂ ਐਗਰੀਆ ਤੁਹਾਡੇ ਨਾਲ ਕੱਲ ਅਪਾਰਟਮੈਂਟ ਮੇਰੀ ਗੱਲ ਸੁਣਿਓ ਕੱਲ ਦੀ ਤੁਸੀਂ ਅਪਾਰਟਮੈਂਟ ਲੈ ਲਈ ਆ ਪਰ ਤੁਹਾਨੂੰ ਪਤਾ ਕਿ ਤੁਹਾਡੀ ਭੈਣ ਹੈ ਕਿੱਥੇ ਆ ਐਸੋ ਤੋ ਜਿਹੜੇ ਇਹਨਾਂ ਦੇ ਸੌਰੀ ਹਨ ਹਾਂਜੀ ਇੱਕ ਭੈਣ ਉਹ ਉਹਨਾਂ ਦੀ ਨਾਨ ਬੋਲੋ ਜਿਹੜੀ ਟਾਣੀ ਦੀ ਭੈਣ ਹੈ ਉਹ ਜਿਹੜੀ ਨੂੰ ਥੋੜੀ ਦੇਖਭਾਲ ਕਰ ਰਹੀ ਹੈ ਆ ਉਹ ਕਿੱਥੇ ਆ ਦਿਖਾਓਗੇ ਇਸ ਤੋਂ ਦੱਸੋਗੇ ਭਲਾ ਤੁਹਾਡੀ ਭੈਣ ਹੈ ਕਿੱਥੇ ਆ ਆ ਜਿਹੜੀ ਭੈਣ ਜਿਹਨਾਂ ਨਾਲ ਤੁਸੀਂ ਗੱਲ ਕਰ ਰਹੇ ਹੋ ਭਾਈ ਜੀ ਮੈਂ ਤੁਹਾਨੂੰ ਸ਼ਾਰਟਕਟ ਤੇ ਦੱਸ ਦਵਾਂ ਆਪ ਤੁਸੀਂ ਇਡਲੀ ਬੈਠੇ ਜੇ ਟਾਡੀ ਭੈ ਮਾ ਭੈਣ ਇੱਥੇ ਵਿਚਾਰੀ ਥੱਕੇ ਖਾ ਰਹੀ ਆ ਮੋਟਰਾਂ ਦੇ ਵਿੱਚ ਆ ਵਿਚਾਰੇ ਜਿਹੜੇ ਵੀਰ ਆ ਇੱਥੇ ਝੋਨਾ ਲਾ ਰਿਹਾ ਉਹਨਾਂ ਨੇ ਫੜ ਕੇ ਖਿਲਾਦੀ ਆ ਠੀਕ ਹੈ ਜੀ ਅਸਲ 'ਚ ਆਉਣਾ ਸੀ ਨਹੀਂ ਕਿ ਮੈਂ ਨਹੀਂ ਆਉਣਾ ਕਿ ਮੈਂ ਉੱਥੇ ਬੈਠਾ ਮੈਨੂੰ ਬ੍ਰਦਰ ਮੈਂ ਤੇ ਨਾਲ ਐਗਰੀ ਆ ਕਿ ਤੂੰ ਪਰਦੇਸਾਂ ਦੇ ਵਿੱਚ ਆ ਪਰ ਤੇਰੀ ਭੈਣ ਆ ਘਰੇ ਤੇ ਕੋਈ ਪਰਿਵਾਰ ਮੈਂਬਰ ਹੋਊਗਾ ਪੀਰ ਜਿਸ ਹਾਲ ਵੀ ਕਿੱਡਾ ਗੰਦੀ ਹੁੰਦੀ ਆ ਉਹ ਜੱਕ ਨਹੀਂ ਚੱਕੀ ਨਾ ਤੇ ਆਪਣੇ ਢਿੱਡ ਨੰਗਾ ਹੁੰਦਾ ਜੇ ਉੱਥੇ ਮੇਰੇ ਮੇਰੇ ਕੋਈ ਰਿਸ਼ਤੇਦਾਰ ਕੋਈ ਭੈਣ ਭਰਾ ਉਹ ਬਾਹਰ ਲੈਂਦੇ ਨਾ ਤਾਂ ਮੈਨੂੰ ਕੋਸਦਾ ਕਿ ਆ ਭੈਣ ਦੀ ਨਹੀਂ ਮੇਂ ਦਾ ਕੰਮ ਨਹੀਂ ਭੈ ਜੀ ਗੱਲ ਪਤਾ ਕੀ ਆ ਤੁਹਾਡੀ ਭੈਣ ਨਾਲ ਚਲੋ ਮੇਰੀਆਂ ਵੀ ਮੇਰੀਆਂ ਵੀ ਮੈਂ ਆਉਣਾ ਮੈਂ ਵਾਦ ਵਾਦ ਹੋ ਸਕਦਾ ਉਹ ਉੱਥੇ ਜੱਕ ਨੇ ਤੁਸੀਂ ਤੁਹਾਡੇ ਮਗਰ ਕੋਈ ਤੁਹਾਡੇ ਤੁਹਾਡੇ ਮਤਲਬ ਕਿ ਭੈਣ ਦੇ ਪੇਕੇ ਪਰਿਵਾਰ ਤੇ ਤੁਹਾਡੇ ਇਥੇ ਆਪਦੇ ਪਿੰਡ 'ਚ ਕੋਈ ਨਹੀਂ ਇਹਦਾ ਹੋਰ ਹੈਗਾ ਜਿਹੜਾ ਵੀ ਇਥੇ ਆ ਜਿੰਦੇ ਕੋਲ ਸਾ ਮੇਰਾ ਛੋਟਾ ਭਾਈ ਇੰਡੀਆ ਹੀ ਹੈ ਹਾਂਜੀ ਸਭ ਨੂੰ ਇੱਕ ਗੱਲ ਤੁਹਾਨੂੰ ਦੱਸਾਂ ਉਹਨੇ ਵੀ 2 ਮਹੀਨੇ ਰੱਖੇ ਸੀ ਤੇ ਦੂ ਉੱਤੇ ਵੀ ਇਹ ਇਸ ਤਰ੍ਹਾਂ ਹੀ ਕਰਦੀ ਗਈ ਖੇਜ ਜਾਂਦੀ ਤੰਗ ਹੋਈ ਦੀ ਉਹ ਹੱਥ ਖੜੇ ਕਰ ਗਿਆ ਨਹੀਂ ਭਾਈ ਭਾਂਵੇਂ ਹੱਥ ਖੜੇ ਹੀ ਕਰ ਗਿਆ ਵਾ ਭਾਂਵੇਂ ਖੇਜ ਜਾਂਦੀ ਆ ਯਾਰ ਇਜ ਤਾਂ ਯਾਰ ਲੱਖੀ ਨਾ ਹਜਾਰੀ ਠੀਕ ਹੈ ਜੀ ਮੇਰੀ ਭੈਣ ਆ ਭਾਂਵੇਂ ਜਿੱਦਾਂ ਮਰਜੀ ਮੈਂਟਲੀ ਡਿਸਟਰਬ ਮੈਂ ਹੁਣ ਯਾਰ ਇਦਾਂ ਵਾਰਾ ਥੋੜੀ ਛੱਡ ਦੂੰਗਾ ਜੇ ਉਹ ਸਹੀ ਨਹੀਂ ਆ ਤੇ ਬਿਲਕੁਲ ਵੀਰ ਬਿਲਕੁਲ ਹੁਣ ਮੰਨ ਕੇ ਚਲੋ ਹੱਥ ਖੜੇ ਕਰ ਗਿਆ ਵਾ ਅੱਜ ਉਹਦੇ ਹੁਣ ਮੈਂ ਵੀਡੀਓ ਬਣਾ ਰਿਆ ਵਾਂ ਅੱਜ ਮੈਂ ਫੜ ਕੇ ਮੈਂ ਨਾਈਟ ਤੇ ਪਾ ਦ ਅਬ ਮੋਟਰ ਦੇ ਉੱਪਰ ਅਸੀਂ ਅਸੀਂ ਇਸ ਟਾਈਮ ਮੋਟਰ ਦੇ ਉੱਪਰ ਖੜੇ ਆ ਝੋਨਾ ਲੱਗ ਰਿਹਾ ਵਾ ਮੋਟਰ ਦੇ ਮੇਰੀ ਗੱਲ ਸੁਣ ਬ੍ਰਦਰ ਝੋਨਾ ਲੱਗ ਰਿਹਾ ਮੋਟਰ ਦੇ ਉੱਤੇ ਖੜੇ ਆ ਉਹ ਵਿਚਾਰੀ ਉੱਥੇ ਕਿਤੇ ਤੁਰੀ ਫਿਰਦੀ ਆਈ ਆ ਤੇ ਮੋਟਰ ਵਾਲੇ ਵੀਰਾਂ ਨੇ ਮੈਨੂੰ ਫੋਨ ਲਾਇਆ ਵਾ ਤੁਹਾਡੇ ਫਿਰ ਅਸੀਂ ਆ ਵੀਰਾਂ ਦੇ ਸਾਧਿਆਂ ਨਾਲ ਕੇ ਭੈਣ ਨੂੰ ਬੁਲਾਇਆ ਇੱਥੇ ਤੇ ਤੁਹਾਡਾ ਨੰਬਰ ਲਿਆ ਵਾ ਤੇ ਮੈਂ ਇਹ ਗੱਲ ਕਹਿ ਰਿਹਾ ਵਾਂ ਕਿ ਮੇਰੇ ਵੀਰ ਜੇਕਰ ਤੁਸੀਂ ਨਹੀਂ ਸਾਂਭ ਸਕਦੇ ਸਾਨੂੰ ਲੈ ਕੇ ਦੇ ਦਿਓ ਅਸੀਂ ਲੈ ਜਾਂਦੇ ਆਂ ਜੀ ਮੈਂ ਇਹ ਦਾ ਕਰਗਾ ਸੋਨ ਮੇਰੀ ਮੈਂ ਮੈਨੂੰ ਤੁਹਾਨੂੰ ਕਿੱਦਾਂ ਕਦੋਂ ਗੱਲ ਕਰਾਂ ਦੇ ਕੋਈ ਤੇਰੇ ਕੋਲ ਤੁਹਾਨੂੰ ਤੜ ਹਰ ਸਾਰਾ ਬਾਤ ਜੋ ਚਟਣ ਸਾਰੇ ਤਾਂ ਦਿੰਦਾ ਮੇਰੇ ਕੋ ਮੇਰੇ ਕੋ ਖੁੱਦ ਘਰ ਵੀ ਨਹੀਂ ਇੰਡੀਆ ਜਿਹੜਾ ਮੈਂ ਇੱਥੇ ਆ ਕੇ ਤੁਹਾਨੂੰ ਕਾਹ ਕਿ ਮੈਂ ਵਿੱਚ ਰੱਖ ਲੈਣਾ ਜੀ ਕਿਸੇ ਕਿਸੇ ਸੁਸਾਇਟੀ ਸੰਸਥਾ ਵਾਲੇ ਨਾਲ ਕਿਸੇ ਨਾਲ ਵੀ ਕੋਈ ਗੱਲ ਕੀਤੀ ਜੀ ਉਹਨਾਂ ਹਰ ਮਹੀਨੇ ਮੱਕਤਾ ਦਿੰਦਾ ਸੀ ਇਹ ਨੂੰ ਦੇਣ ਵਾਸਤੇ ਵੀ ਇਹ ਕਿ ਮੈਂ ਪੈਸੇ ਦੇ ਰਿਹਾ ਸੀ ਤੇ ਇਹਦਾ ਮੇਰੀ ਗੱਲ ਸੁਣਿਓ ਆ ਮੇਰੀ ਗੱਲ ਸੁਣਿਓ ਇਹਦੀਆਂ ਬੇਟੀਆਂ ਉਹ ਕਿੱਥੇ ਆ ਪਰ ਆ ਜਿਹੜੀ ਮੇਰੇ ਭੈਣਾ ਨਾ ਜਿਹੜੀ ਅੱਗੇ ਹੈ ਗਿੱਲੋਂ ਨੇ ਦਿਖਾ ਰਾਹੀ ਆ ਮੇਰੇ ਪੈ ਇੰਨੇ ਦੱਸਿਆ ਕਿ ਉਹਨਾਂ ਨੇ ਪਤਾ ਨਹੀਂ ਕਿਹ ਕਿਤਾ ਕੁੜੀਆਂ ਨੂੰ ਪਤਾ ਨਹੀਂ ਸਭ ਤਿੰਨ ਮਹੀਨੇ ਬਾਅਦ ਭਾਈ ਪਤਾ ਲੱਗਦਾ ਕਿ ਕੁੜੀ ਬਥੇ ਪਿੰਡ ਚ ਵਾਰਾਦੁਰੀ ਕਰ ਗਈ ਜਿਹੜੀ ਉਹਦੇ ਭੈਣੇ ਮੰਗਾ ਲੈਂਦੀ ਸੀ ਸਾਨੂੰ ਕਹਿੰਦੇ ਸਭ ਠੀਕ ਠਾਕ ਹੈ ਸਭ ਸੁਖਸਾਂ ਹੈ ਮੈਨੂੰ ਨਾ ਮੈਨੂੰ ਵੀਰਜ ਬ੍ਰਦਰ ਗੱਲ ਪਤਾ ਚੀਆ ਤੁਸੀਂ ਕੋਈ ਵੀ ਉਹਦਾ ਨਹੀਂ ਬਣਿਆ ਠੀਕ ਹੈ ਇਸ ਟਾਈਮ ਉਹ ਡਿਸਟਰਬ ਵਾ ਮੈਨੂੰ ਬੇਨਤੀ ਇਹ ਆ ਕਿ ਮੈਨੂੰ ਉਹਦੀਆਂ ਕੁੜੀਆਂ ਨਾਲ ਮੈਂ ਸੰਪਰਕ ਕਰਨਾ ਵਾ ਮੈਨੂੰ ਕਿਤੋਂ ਨੌਲੇਜ ਮਿਲਿਆ ਕਿ ਕੁੜੀਆਂ ਇਸ ਟਾਈਮ ਸਹੀ ਹਾਲਾਤ ਚ ਨਹੀਂ ਯਾ ਭਾਈ ਜੀ ਆ ਇਸੇ ਭੈਣ ਨਹੀਂ ਸਾਰਾ ਕੁਝ ਦੱਸਿਆ ਠੀਕ ਹੈ ਜੀ ਅਸੀਂ ਮੈਂ ਅੰਦਰੋਂ ਪਤਾ ਬਾਈ ਗੱਲ ਸੁਣੀ ਮੇਰੀ ਮੈਂ ਤੂੰ ਕਾਹਬੁ ਰਾਹ ਰਾਮ ਨੇ ਮੈਂ ਅੰਦਰੋਂ ਇਸ ਈਡੀਆ ਸੁਣ ਤਾ ਚੇਰੀ ਆ ਮੈ ਤੈਨੂੰ ਆਈਡੀਆ ਵੀ ਹੋਣੀ ਕਮੈਨ ਨਾ ਇਹਨਾਂ ਅੰਦਰ ਅੰਦਰ ਆ ਦਿਨ ਰਾਤ ਇਹਦਾ ਕੰਮ ਕਰ ਰਿਹਾ ਕਿਉਂਕਿ ਮੈਨੂੰ ਖੁਦ ਨੂੰ ਇਹ ਸ਼ਰਮਿੰਦਗੀ ਹੈ ਕਿ ਮੇਰੀ ਭੈਣ ਰੋਦੀ ਬਿਦਦੀ ਤੇ ਮੈਂ ਇੱਥੇ ਵੀ ਫਰਦਾਵੇਂ ਆ ਚਲੋ ਬੇਤੀ ਆ ਡਾਡੀ ਕਿ ਆਪਣੇ ਪਰਿਵਾਰ ਨਾਲ ਮੇਰਾ ਸੰਪਰਕ ਕਰਾਓ ਮੰਮੀ ਡਾਡੀ ਨਾਲ ਤੇ ਆਪਣੇ ਬ੍ਰਦਰ ਨਾਲ ਸੰਪਰਕ ਕਰਾਓ ਭਾਜੀ ਗੱਲ ਸੁਣੋ ਮੇਰੀ ਗੱਲ ਸੁਣੋ ਮਾ ਆ ਸੰਦੇ ਮੰਮੀ ਡਾਡੀ ਮੇਰੇ ਹੈਗੇ ਓਕੇ ਮੇਰਾ ਉਹ ਘਰ ਸੀਗਾ ਉਹ ਬ੍ਰਦਰ ਨਾਲ ਉਹ ਉਹ ਨੇ ਉਹ ਨਿਰਾਕਰਿਆ ਠੀਕ ਹੈ ਉਹਦਾ ਉਹ ਏ ਜਿਹਦੇ ਕਰਕੇ ਮੇਰੇ ਕੋਲ ਖੁਦਾਂ ਜਗ੍ਹਾ ਵੀ ਨਹੀਂ ਰਹਿਣ ਮੈਂ ਆਉਣਾ ਇਹ ਤਾਂ ਕਿਤੇ ਵੀ ਆ ਲੂੰ ਆਪਣੇ ਨਾਲ ਬ੍ਰਦਰ ਦਾ ਨੰਬਰ ਭੇਜੋ ਹੈਗਾ ਨਾ ਉਹਦਾ ਨੰਬਰ ਆਪਣੇ ਦੂਜੇ ਭਾਈ ਦਾ ਨੰਬਰ ਭੇਜੋ ਮੈਨੂੰ ਬਾਈ ਮੇਰੇ ਵੀਰ ਗੱਲ ਸੁਣੀ ਨੰਬਰ ਘੱਲ ਦੇਣਾ ਉਹਨੇ ਬੋਲਣ ਦਾ ਵੀ ਨਹੀਂ ਪਤਾ ਕਿ ਉਹਨੇ ਨਹੀਂ ਸਿੱਧੇ ਮੂੰਹ ਗੱਲ ਕਰਨੀ ਕੋਈ ਗੱਲ ਨਹੀਂ ਕਰਨੀ ਤੇ ਕੋਈ ਗੱਲ ਨਹੀਂ ਆ ਨਾ ਕਰੇ ਕੋਈ ਗੱਲ ਨਹੀਂ ਆ ਨਾ ਕਰੇ ਮੈਨ ਨੰਬਰ ਤੇ ਭੇਜੋਗੇ ਨਾ ਮੇਰੀ ਗੱਲ ਸੁਣੋ ਭਾਈ ਤੁਸੀਂ ਮੈਨੂੰ ਦੱਸੋ ਮੈਂ ਹੱfte ਤੱਕ ਨਹੀਂ ਪਹੁੰਚ ਜਾਣਾ ਤੁਹਾਡੇ ਕੋਲ ਭਾਈ ਹਫਤੇ ਦੀ ਨਹੀਂ ਗੱਲ ਹਫਤਾ ਇੱਕ ਬੜਾ ਲੰਮਾ ਵਾ ਮੈਂ ਤੁਹਾਡੇ ਭਰਾ ਨਾਲ ਆਪਾਂ ਕੋਈ ਲੜਨਾ ਝਗੜਨਾ ਨਹੀਂ ਆ ਉਹਨੂੰ ਇਹ ਪੁੱਛਣਾ ਵਾ ਕਿ ਤੂੰ ਜੇ ਨਹੀਂ ਰੱਖ ਸਕਦਾ ਸਾਨੂੰ ਦੱਸ ਦੇ ਫਿਰ ਅਸੀਂ ਰੱਖ ਲੈਨੇ ਆ ਕੱਲੋਂ ਮੈਨੂੰ ਕਵੇ ਕਿ ਮੈਂ ਇੰਡੀਆ ਦੇ ਵਿੱਚ ਹਾਂ ਮੇਰੀ ਭੈਣ ਤੁਸੀਂ ਮੇਰੇ ਤੋਂ ਪੁੱਛੇ ਬਿਗੈਰ ਕੌਣ ਹੁੰਦੇ ਲੱਕੇ ਜਾਣ ਵਾਲੇ ਠੀਕ ਹੈ ਜੀ ਤੇ ਅਸੀਂ ਉਹਨਾਂ ਤੋਂ ਇੱਕ ਸਾਦੀ ਅਥੋਰਟੀ ਲੈਣੀ ਆ ਜ਼ਿੰਮੇਵਾਰੀ ਲੈਣੀ ਆ ਜੇਕਰ ਉਹ ਰੱਖ ਸਕਦਾ ਵਾ ਤੇ ਉਹਨੂੰ ਸਾਧ ਲੈਨੇ ਉਹ ਲੈ ਜਾਏ ਜੋ ਨਹੀਂ ਰੱਖ ਸਕਦਾ ਫਿਰ ਆਪਣਾ ਨਾਥਾ ਸ਼ਰਮ ਹਾਂ ਚਾਹ ਤੂੰ ਮੈਨੂੰ ਨੰਬਰ ਦੇ ਦੇਣਾ ਉਹਨੇ ਤੇ ਮੈਨੂੰ ਪਤਾ ਨਹੀਂ ਜਵਾਕਾਂ ਨੂੰ ਇਹੀ ਕਹਿਣਾ ਨਹੀਂ ਦਿੰਦਾ ਜਵਾਬ ਚੰਗਾ ਕੋਈ ਗੱਲ ਨਹੀਂ ਉਹ ਉਹਦੀ ਗੱਲ ਜਿਹੜਾ ਇੱਕ ਬੰਦਾ ਇਹ ਕਹਿੰਦੇ ਉਹ ਤੇਰੀ ਭੈਣ ਨੂੰ ਆ ਗਿਆ ਉਹ ਤੇਰੀ ਭੈਣ ਵੇ ਹੋ ਗਿਆ ਭਰਾ ਇਹੋ ਛੋਟਾ ਉਹਨੂੰ ਦਰਦ ਹੋਣਾ ਚਾਹੀਦਾ ਇਸ ਚੀਜ਼ ਦਾ ਤੂੰ ਵੀਡੀਓ ਦਾ ਨੰਬਰ ਭੇਜ ਉਹਦਾ ਨਹੀਂ ਕਿ ਮੈਂ ਕੋਈ ਗੱਲ ਨਹੀਂ ਮੇਰਾ ਉਹਦਾ ਨੰਬਰ ਭੇਜ ਚਲੋ ਠੀਕ ਹੈ ਜੀ ਤੇ ਮਾਲ ਹੋਣੀ ਇਟਲੀ ਦੇ ਵਿੱਚ ਕੋਈ ਨਾ ਕੋਈ ਹੱਥ ਬੱਲੇ ਹੋਊਗਾ ਬੰਦੇ ਦੇ ਡੈਡੀ ਕੋਲੇ ਡੈਡੀ ਬੰਦਾ ਨਹੀਂ ਮੈਂ ਪਹਿਨੇ ਇਟਲੀ ਦੇ ਵਿੱਚ ਆ ਬੰਦਾ ਏ ਬੰਦਾ ਜਿੱਥੇ ਰੋਲਦੀ ਫਿਰਦੀ ਇਟਲੀ ਦੇ ਵਿੱਚ ਬੈਠੇ ਜਾ ਕੇ ਮੈਂ ਤੁਹਾਨੂੰ ਕਹਾਂ ਜਿੱਥੇ ਵੀ ਮਰਜੀ ਮੇਰੇ ਨਾਲ ਲੈ ਜਾਓ ਮੈਂ ਕਿਵੇਂ ਲਸਾਂਗਾ ਆਪਾਂ ਭਾਈ ਗੱਲ ਇਹ ਬੇਨਤੀ ਆ ਉਹਨੂੰ ਲੈ ਕੇ ਮੈਰਾ ਆਪਾਂ ਚਾਹੇ ਕਿਉਂਕਿ ਮਾਤਾ ਨੂੰ ਤੇ ਮੈਂ ਲੈ ਜਾਊਂਗਾ ਮੇਨ ਪ੍ਰੋਬਲਮ ਇਹ ਆ ਕਿ ਇੱਕ ਵਾਰੀ ਆਪਾਂ ਉਹਨਾਂ ਧੀਆਂ ਨੂੰ ਮਿਲਣਾ ਵਾ ਚਾਹੇ ਉਹ ਸਾਡਾ ਹੋਰ ਸਹੀ ਹਾਲਾਤ ਦੇ ਵਿੱਚ ਹੋਣ ਠੀਕ ਹੈ ਜੀ ਤੇਰੀ ਇਰਾਨ ਨੂੰ ਹੁਣੇ ਮਿਲ ਗਿਆ ਹਾਂਜੀ ਹਾਂਜੀ ਆਪਾਂ ਸਰਪੰਚ ਨੂੰ ਬੁਲਾਈਏ ਸਰਪੰਚ ਨੂੰ ਬੁਲਾਈਏ ਉਹ ਨਾਲ ਗੱਲ ਕਰੀਏ ਪਹਿਲੋ ਹਨਾ ਅੱਜ ਨਾਲ ਲਾ ਕੇ ਭੈਣ ਨੂੰ ਮਿਲਦੇ ਆਂ ਹਾਂਜੀ ਇੱਕ ਆਪਾਂ ਮਤਾ ਪਾ ਕੇ ਫੇਰ ਹੀ ਲੱਗੇ ਜਾਵਾਂਗੇ ਨਾ ਆਹੋ ਉਹ ਤੇ ਮਤਾ ਪਵਾ ਲੰਨੇ ਆ ਨਾ ਫੇਰ ਉਹ ਗਾਉਂ ਨੂੰ ਸਰਕਾਰ ਕੋਈ ਆਪਾਂ ਕਰ ਲੈਨੇ ਬੜਾ ਕੁਝ ਹੋਣਾ ਵਈ ਭੈਣ ਦਾ ਆਪਾਂ ਮੈਡੀਕਲ ਕਰਾਉਣਾ ਪੈਣਾ ਆਪਾਂ ਨੂੰ ਠੀਕ ਹੈ ਜੀ ਭਈ ਇਹਨੇ ਮੈਨੂੰ ਆਉਂਦੇ ਕਿਹਾ ਮੈਨੂੰ ਕਹਿੰਦੀ ਇੱਕ ਬੰਦਾ ਹੈਗਾ ਇਹ ਤੋਂ ਗਲਤ ਕੰਮ ਕਰਦਾ ਰਿਹਾ ਇਹਦੇ ਨਾਲ ਤਾਂ ਜੀ ਮੈਂ ਵੀਡੀਓ ਔਨ ਕਰ ਦਿੱਤੀ ਨਹੀਂ ਪਹਿਲਾਂ ਹੀ ਫੋਨ ਇੱਥੇ ਆਰ ਕੇ ਦੋ ਪਹਿਲਾਂ ਆਉਂਦੇ ਇਹਨੇ ਕਿਹਾ ਇਹਨੇ ਕਿਹਾ ਕਿ ਨਹੀਂ ਨਾ ਕਿਤੇ ਫੋਨ ਤੇ ਰੱਖ ਰੱਖ ਲਿਆ ਕਰੋ ਕਿ ਮਾਤਾ ਕਿਤੇ ਮਾਤਾ ਤੇ ਵੇਖੀ ਭਲਾ ਉਹ ਉੱਥੇ ਜਾਵਲੀ ਅੱਛਾ ਉਹ ਡਰਦੀ ਬੜਾ ਅੱਛਾ ਉੱਥੇ ਗੱਲ ਕਰਾਂਗੀ ਦਿਖਾਜਾ ਕਰ ਦਿਖਾਣੀ ਕਿ ਉਹ ਬੈਠੀ ਹੈ ਔਰ ਦਿਖਾ ਦੇ ਮਾਤਾ ਬੇਟੀ ਕੋਈ ਨਾ ਉਹ ਤਾਂ ਵੇਖਦਾ ਵੇ ਲੈ ਚਾਹ ਬਣੀ ਚਾਹ ਬਣੀ ਕੀਤਾ ਵਧੀਆ ਬਾਹਰ ਲੈ ਉਹ ਜੇ ਬੋਲਦੀ ਨਹੀਂ ਕੁਝ ਵਿਚਾਰੀ ਤੇ ਉਹਦਾ ਕੀ ਆਪਾਂ ਉਹਦੀ ਸਟੇਟਮੈਂਟ ਲੈਣੀ ਆ ਨੰਬਰ ਵੀ ਲੈ ਲੀ ਜੀ ਥੱਲੇ ਪਤਾ ਨਹੀਂ ਸਮਝ ਨਹੀਂ ਆ ਤੁਹਾਡਾ ਤੁਹਾਡਾ ਇਹੋ ਪਿੰਡ ਆ ਸਾਡਾ ਪਿੰਡ ਹਰਾਜ ਹਰਾਜ ਨਹੀਂ ਤੁਹਾਨੂੰ ਨਾ ਲਾਉਂਦੇ ਪੈਸੇ ਨਾਲ ਦੱਸ ਪਈ ਇਹਨਾਂ ਪਲਾਨ ਕੇ ਨਹੀਂ ਮਾੜੇ ਪੈਰਾ ਚੱਲ ਜੀ ਸਾਰੇ ਹੀ ਤੁਹਾਨੂੰ ਕਿੱਦਾਂ ਮਾਤਾ ਮਿਲੀਏ ਇਹ ਨਾ ਜੀ ਇਹ ਇਧਰੋਂ ਆਏ ਇਧਰੋਂ ਕਿ ਐ ਭੱਜੀ ਆਉਂਦੀ ਏ ਇਧਰੋਂ ਅੱਛਾ ਸਹੀ ਵੀ ਕੋਈ ਕੋਈ ਗੱਲ ਹੋਣੀ ਏ ਚੱਲ ਆਇਓ ਪਹਿਲਾਂ ਝੂਨਾ ਲਾਉਣ ਵਾਲੇ ਆ ਤੇਰੇ ਆਈ ਏ ਉੱਥੋਂ ਦੀ ਇਹ ਓਕੇ ਉੱਥੋਂ ਆ ਗਏ ਤੇ ਸਾਨੂੰ ਮੈ ਲੱਗਿਆ ਵੀ ਥੋੜੀ ਦਿਮਾਗੋ ਐਬਸੈਂਟ ਹੈ ਤੇ ਇਹ ਕੋਲੇ ਬਿਠਾ ਲਈ ਇਹ ਭੈਣ ਨੇ ਸਾਨੂੰ ਮਗਰ ਆਵਾਜ਼ ਦੇਦੀ ਤੇ ਇਹ ਮਗਰ ਤੁਰ ਹੀ ਆਉਂਦੀ ਚੱਲ ਕੋਈ ਦੀ ਭੈਣ ਆ ਇਹ ਵੀ ਮਗਰ ਮਗਰ ਆਉਂਦੀ ਇਹ ਮਗਰ ਆਉਂਦੀ ਬਈ ਓਕੇ ਤੇ ਇਹਨੇ ਸਾਨੂੰ ਆਵਾਜ਼ ਦੇਦੀ ਨਹੀਂ ਮਾਸਤਾ ਜੀ ਆ ਚਲੋ ਧੰਨਵਾਦ ਤੁਹਾਡਾ ਪਰ ਫਿਰ ਨਾਲ ਖਲੋਇਓ ਹੁਣ ਤੁਸੀਂ ਹਾਂਜੀ ਮੈਂ ਤੁਹਾਨੂੰ ਕਹਿੰਦੀ ਹੁਣੇ ਮਾਚੀ ਪਰ ਆਏ ਨਾਲ ਆਜੋ ਬੈਠੇ ਤੁਸੀਂ ਇੱਥੇ ਰਹਿ ਖੜ ਜਾ ਤੇ ਦੋ ਡਰਦੀ ਆ ਆ ਫੜੇ ਮੈਂ ਪਾਣੀ ਪੀਵਾਂ ਗਲਤ ਕਰੋ ਪਾਣੀ ਪੀਣ ਵਾਲਾ ਅੱਛਾ ਨਹੀਂ ਉਹ ਮੋਟ ਚਲਦੀ ਆ ਉਹ ਲੂਣਾ ਯਾਰ ਨਹੀਂ ਪੀਣਾ ਭਾਜਾ ਤਰਾਈ ਮਰ ਜਣਾ ਭਲਾ ਸਾਰੇ ਨਹੀਂ ਉਹਦੇ ਤੋਂ ਡਰਦਾ ਜਿਹੜਾ ਉਹਨੂੰ ਟੌਰਚਰ ਕਰੇ ਹਾਂ ਸਾਡੇ ਤੋਂ ਜਵਾਂ ਨਹੀਂ ਡਰਦੀ ਮੈਨੂੰ ਵੀ ਕੋਈ ਡਰਦਾ ਵੈਰੂ ਜੀ ਜਾੜੇ ਹੀ ਆ ਸਾਰੇ ਹਾਂ ਮੈਂ ਨੇ ਕਿਹਾ ਕਿ ਇੰਨਾ ਪਲਾਤਕਰ ਕਰਦੇ ਇਹਨੇ ਬਾਈ ਨੂੰ ਵੀ ਬੰਦਾ ਦੱਸਿਆ ਉਹਨੇ ਤੇ ਮੇਰੇ ਕੋਲ ਬਾਅਦ ਵਿੱਚ ਮੈਂ ਪੁੱਛਿਆ ਤਾਂ ਮੁੱਕਰ ਗਈ ਇਹ ਗਈ ਇਹ ਹੀ ਫੋਲਾ 100% ਹੈਗੀ ਇਹੋ ਆ ਤੇ ਬਾਬਾ ਤੇਜ ਨਹੀਂ ਤੁਹਾਨੂੰ ਦੇਖਦੀ ਫੇ ਤੇਜ ਨਾਨੀ ਹੈ ਮੈਂ ਘਰੇ ਜਾ ਗਿਆ ਲੈਣ ਜਦੋਂ ਚਲੋ ਦੇਖਦੇ ਹਾਂ ਜੀ ਆਪਾਂ ਸਾਨੂੰ ਲੱਗਿਆ ਜੇ ਡੌੜ ਲੱਗ ਗਈ ਸਾਨੂੰ ਅੱਖਾਂ ਨਾਲ ਤਾਂ ਗੱਲਾਂ ਕਰਨ ਦਈ ਯਾਰ ਉਹ ਜੇ ਤੋਂ ਭੱਜਣ ਦੀ ਆ ਨੇ ਤੇ ਵਿਚਾਰੀ ਕੋਈ ਡਰਤੀ ਮਾਰੀ ਭੱਜਣ ਦੀ ਆ ਆ ਵੇਖਿਓ ਤੁਹਾਡੇ ਤੁਹਾਡੇ ਸਾਹਮਣੇ ਵੇਖੀ ਕੀ ਕਹਿੰਦੀ ਇੰਨੇ ਹਾਂ ਜੀ ਚਪੇਰ ਉਹਦੇ ਸੱਟਾਂ ਲੱਗੀਆਂ ਕਰੀਦੇ ਚਮਕੀਆਂ ਮਾਰੀਆਂ ਦੋ ਤਿੰਨ ਮਾਰੀਆਂ ਕਿਧਰ ਜਿਹੜੇ ਇੱਥੇ ਬਿਠੀ ਹੈ ਬਾਈ ਜਿਹੜੀ ਮੈਨੂੰ ਲੱਗਦਾ ਸਕੈਂਡਲ ਹੀ ਹੁੰਦੇ ਜਾਂਦੇ ਇਹ ਸੇਮ ਹੀ ਉਹ ਸਿਸਟਮ ਹੀ ਆ ਇਹਦਾ ਵੀ ਹਾਂ ਸੇਮ ਸੇਮ ਕੁੜੀਆਂ ਵੇਚੀਆਂ ਗਾਂ ਮਾੜਾ ਮੁੱਦਾ ਹੀ ਕਰੇ ਫਿਰ ਤੇ ਜਾ ਕੇ ਹੀਰੋ ਦੇ ਲਾਗੇ ਬਹਿ ਜੂ ਇਹ ਕਿਹੜਾ ਪਿੰਡ ਵੀਰੇ ਹਾਂਜੀ ਮਾਲੀ ਜੀ ਵੇਖੋ ਸਾਦਲ ਸਿੰਘ ਵਾਲੇ ਕੋਈ ਨਾ ਹਾਂਜੀ ਸਾਦਲ ਸਿੰਘ ਉਹ ਨਾ ਮੈਨੂੰ ਸਰਪੰਚ ਫੋਨ ਕਰਨ ਦਾ ਸੀ ਇੱਕ ਦਿਨ ਅੱਛਾ ਮੈਨੂੰ ਕਹਿੰਦਾ ਉਹ ਤੇ ਘਰ ਦੇ ਨੂੰ ਸਜਾਨਾ ਦਵਾ ਉਸੇ ਪਿੰਡ ਵਾਲਾ ਅੱਛਾ ਕੀ ਮਾ ਕੁੜੀਆਂ ਚ ਰੋਲਦੀਆਂ ਉਹ ਘਰ ਠਾਤਾ ਨਾ ਸਾਰਾ ਉਹਨਾਂ ਦਾ ਹਨਾ ਹਾਂ ਅਮੀ ਮੈਨੂੰ ਫੋਨ ਆਇਆ ਕਹਿੰਦਾ ਵੀਰ ਤੂੰ ਤੇ ਨਹੀਂ ਘਰ ਠਾਕਿਆ ਮੈਂ ਆਹ ਮੈਨੂੰ ਅਮਰਪਾਲ ਦੇ ਬੰਦੇ ਉਹ ਤੇਰੀ ਗੱਡੀ ਦਾ ਨਾ ਹੁੰਦੇ ਵਿੱਚ ਤੇ ਮੈਂ ਹੀ ਕੀਤਾ ਹੀ ਕੱਖ ਨਹੀਂ ਸਾਰੇ ਸਤਾ ਸਾਡੇ ਨਾਲ ਕਿਹਨਾਂ ਮਾੜਾ ਕੀਤਾ ਮੈਂ ਕੌਣ ਹਾਂ ਦਾ ਮਾੜਾ ਇੱਕ ਦਾ ਮੈਂ ਭਵੇਂ ਟਾਇਆ ਤੇ ਭਵੇਂ ਮੈਂ ਨਹੀਂ ਆ ਪਰ ਮੈਂ ਕੰਮ ਚੰਗਾ ਹੋਇਆ ਹੀ ਹਾਂ ਠੀਕ ਹੈ ਜੀ ਇੱਥੇ ਬੈਠੀ ਠੀਕ ਹੈ ਹਾਂ ਵਿੱਚ ਚੰਗਾ ਕੰਮ ਕਿਰਦ ਕਰ ਆਇਆ ਤੇ ਮੈਂ ਜਿਹੜੀ ਲੰਕਾ ਝੂਠ ਵਾਲੀ ਉਹਦੇ ਉਹ ਕਹਿੰਦਾ ਕੁੜੀਆਂ ਰੋਲ ਜਣੀਆਂ ਤੇ ਘਰ ਦੇ ਨੂੰ ਸਜ਼ਾ ਨਾ ਦਿਓ ਮੈਂ ਕੰਮ ਸਾਰਾ ਕਰਦੇ ਰਾ ਉਹਨੂੰ ਨਾ ਸਜ਼ਾ ਦਿਵਾਓ ਨਾ ਉਹ ਛੱਡ ਦਈਏ ਅਸੀਂ ਹਾਂ ਕੱਲ ਘਰੇ ਕੀ ਆ ਅਗੜੀ ਲੱਗ ਰਿਹਾ ਅੱਛਾ ਮੇਰੀ ਗੱਲ ਸੁਣ ਆ ਤਾਂ ਚੁੱਕ ਮੇਰੀ ਮਾਂ ਇਹ ਮਾਰਦੀ ਐ ਤੈਨੂੰ ਇਹ ਜਿਹੜੀ ਜਿਹੜੀ ਤੈਨੂੰ ਫੜਦੀ ਪਈ ਸੀ ਮਾਤਾ ਇਹ ਮਾਰਦੀ ਐ ਤੁਹਾਨੂੰ ਮਾਂ ਮਾਰਦੀ ਐ ਅੱਛਾ ਇਹਨੇ ਮਾਰਿਆ ਕਿੱਥੇ ਮਾਰਿਆ ਕਿੱਥੇ ਮਾਰਿਆ ਆ ਵੇ ਲਾਹਰਾ ਦੇ ਸੰਡੀ ਹਾਂ ਆਵੇ ਨੀਲ ਪਾਇਆ ਹਾਂ ਅੱਛਾ ਤਕੀ ਮੇਰੀ ਗੱਲ ਸੁਣ ਤੇ ਤੇਰੀ ਧੀਆਂ ਕਿੱਥੇ ਆ ਹਾਂ ਵਾਲਾ ਤਾਂ ਫੜਿਆ ਵਾਲਾ ਤਾਂ ਫੜ ਕੇ ਘੜੀ ਸਿਆ ਆ ਵੇ ਲੋ ਮਾਰਦੀ ਇਹਨੂੰ ਹਾਂ ਠੀਕ ਹੈ ਉਹਨੂੰ ਦੇਖ ਕੇ ਹੁਣ ਜਾਨੀ ਨਾ ਭੱਜਣਾ ਉਸੇ ਹਾਂ ਹੁਣ ਨਾ ਡਰ ਅਸੀਂ ਹੈਗੇ ਆ ਮਾਤਾ ਵੀ ਤੇਰੇ ਪੋਤੇ ਹੈਗੇ ਤੇਰੇ ਨਾਲ ਤੇਰੇ ਭਰਾ ਹੈਗੇ ਹੁਣ ਨਾ ਡਰ ਤੂੰ ਠੀਕ ਹੈ ਜੀ ਅਸੀਂ ਤੈਨੂੰ ਲੈ ਕੇ ਜਾਵਾਂਗੇ ਤੇਰੀ ਕੁੜੀਆਂ ਕੋਲ ਕੁੜੀਆਂ ਨੂੰ ਮੇਲਣਾ ਵਾਂ ਹਾਂ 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 ਤੇਰੇ ਬੱਚੇ ਕਿੱਥੇ ਬੱਚੇ ਵੇ ਲੋ ਸੰਜੀ ਇਹ ਮਾਂ ਉਹਨੂੰ ਪਤਾ ਹੀ ਨਹੀਂ ਗਈ ਉਹਦਾ ਨਹੀਂ ਪਤਾ ਉਹ ਆਪਦੇ ਘਰ ਵਾਲਿਆਂ ਨੂੰ ਕਹਿੰਦੀਆਂ ਕਰ ਤੁਸੀਂ ਤੁਸੀਂ ਜਾਣਦੇ ਨੂੰ ਨਹੀਂ ਨਹੀਂ ਇਹ ਝੋਨਾ ਲਾਉਣਾ ਨਹੀਂ ਪਤਾ ਗੱਲ ਕੀ ਵੀਰੇ ਇਹਨੂੰ ਪਤਾ ਸਭ ਕੁਝ ਆ ਠੀਕ ਹੈ ਇਹ ਸਿਰਫ ਬੋਲ ਕੇ ਦੱਸ ਨਹੀਂ ਸਕਦੇ ਸਮਝਾਉਣ ਦੇ ਆਪਾਂ ਨੂੰ ਜੇ ਨਾ ਨਾ ਪਤਾ ਹੁੰਦਾ ਆਪਾਂ ਇੱਕੋ ਚੀਜ਼ ਪੁੱਛੀ ਅੱਭੀ ਆ ਮਾਰਿਆ ਤੇ ਉਹਨੇ ਉਸੇ ਆਪਣੇਆਂ ਨਿਸ਼ਾਨੀਆਂ ਦਿਖਾਉਣ ਲੱਪੀ ਅੱਭੀ ਆ ਮਾਰਿਆ ਵਾ ਠੀਕ ਹੈ ਜੀ ਕੋਈ ਮੇਰੀ ਗੱਲ ਸੁਣ ਸਹੀ ਆ ਬਿਲਕੁਲ ਹਾਂਜੀ ਵੀਰੇ ਵੈਕ ਜੀ ਖਾਲਸਾ ਜੀ ਫਤਿਹ ਠੀਕ ਠਾਕ ਹਾਂਜੀ ਹਾਂਜੀ ਬੋਲੀਏ ਤੇ ਤੇ ਤੇਰੇ ਕੋਲ ਆਪਣੀਆਂ ਕੁੜੀਆਂ ਦਾ ਮੋਬਾਈਲ ਨੰਬਰ ਹੈਗਾ ਕੋਈ ਜਾਦਵਾਨਾਂ ਦਾ ਮੋਬਾਈਲ ਨੰਬਰ ਲਿਖ ਕੇ ਦੇ ਸਕਦੀਆਂ ਲਿਖ ਕੇ ਦੇ ਸਕਦੀ ਆਪਣੇ ਕੁੜੀਆਂ ਦਾ ਮੋਬ ਨੰਬਰ ਹੈ ਨੰਬਰ ਤਾਂ ਲਿਖਦੀ ਐ ਜੀ ਬੱਸ ਉਹ ਕਿਹਦਾ ਨੰਬਰ ਹੈ ਕੁੜੀ ਦਾ ਵੀ ਨੰਬਰ 6 ਹਾਂਜੀ 6 ਅੱਖਰ ਹੀ ਲਿਖਦੀ 6 ਸੌ ਤੱਕ ਹੀ ਲਿਖਦੀ ਹਾਂ ਲਿਖਦੀ ਹੈਗੀ ਉਹਦੇ ਹੁੰਦੀ ਆਵੇ ਨੀਲ ਪਾਇਆ ਕੋਈ ਨਹੀਂ ਮਾਤਾ ਜੀ ਨਾਲ ਗੱਲਬਾਤ ਆ ਤੁਹਾਡੇ ਪਿੰਡ ਜੀ ਰਹਿੰਦੀ ਉੱਥੇ ਨਾ ਇਹ ਸਰਪੰਚ ਸਾਹਿਬ ਇਥੇ ਜੀ ਹਾਂਜੀ ਹਾਂਜੀ ਅਛਾ ਜੀ ਸਰਪੰਚ ਸਾਹਿਬ ਆ ਕੀ ਹਾਲਾਤ ਇਹ ਮਾਤਾ ਜੀ ਕੀ ਹਾਲ ਹਬਤਾ ਹੋਈ ਨਾ ਮਾਤਾ ਭਾਜੀ ਇਹ ਆ ਇਹਨਾਂ ਦੇ ਨਾ ਮਤਲਬ ਪਰਿਵਾਰ ਸਾਰਾ ਇਹਨਾਂ ਸੇ ਪੱਤੇ ਤਾਂ ਹੀ ਲੱਗਿਆ ਵਿਆ ਓਕੇ ਆਪਾਂ ਨੂੰ ਚਲੋ ਜੋ ਦੱਸਿਆ ਉਹ ਤੇ ਕੋਈ ਗੱਲ ਨਹੀਂ ਆਪਾਂ ਨੂੰ ਹਨਾ ਵੀ ਉਹਨਾਂ ਨੂੰ ਤਾਂ ਆਪਾਂ ਬਦਲ ਨਹੀਂ ਸਕਦੇ ਪਰ ਆਪਣੀ ਇੱਕ ਰਿਕਵੈਸਟ ਆ ਕਿ ਆਪਾਂ ਨੂੰ ਇਹ ਪਤਾ ਇਹ ਲੱਗਾ ਵਾ ਸ਼ੋਰ ਨਹੀਂ ਆ ਆਪਾਂ ਪੂਰਾ ਇਹ ਪਤਾ ਲੱਗਾ ਕਿ ਇਹ ਮਾਤਾ ਦੀਆਂ ਜਿਹੜੀਆਂ ਬੇਟੀਆਂ ਨਾ ਦੋ ਉਹ ਇਸ ਟਾਈਮ ਮੁਸੀਬਤ ਚ ਆ ਗਿੰਦੀ ਮੁਸੀਬਤ ਦੇ ਵਿੱਚ ਭੱਜਿਆ ਆ ਗੱਲ ਇਹਨਾਂ ਦੀ ਨਾ ਮਾਤਾ ਦੀ ਨਾਨਣ ਤੇ ਜਿਹੜਾ ਇਹਦੇ ਘਰ ਵਾਲਾ ਹਾਂਜੀ ਉਹ ਕੁੜੀਆਂ ਉਹਨਾਂ ਦੀ ਦੇਖਰੇਖ ਦੇ ਵਿੱਚ ਹੀ ਆ ਹੁਣ ਪਤਾ ਨਹੀਂ ਰੱਬ ਜਾਣੇ ਉਹ ਕੁੜੀਆਂ ਕਿੱਥੇ ਆ ਉਸ ਚੀਜ਼ ਬਾਰੇ ਸਾਨੂੰ ਪਤਾ ਨਹੀਂਗਾ ਨਾ ਤਾਂ ਉਹ ਪਿੰਡ ਵੜਦੇ ਆ ਓਕੇ ਇਹ ਬਿਲਕੁਲ ਵਿਚਾਰੀ ਬੇਕਸੂਰ ਇਹਨੂੰ ਤਾਂ ਵਿਚਾਰੀ ਨੂੰ ਨਾ ਮਤਲਬ ਕਹ ਲਓ ਸੂਰਤ ਬੌਧੀ ਨਹੀਂ ਹੈਗੀ ਉਹ ਉਹੀ ਹੁਣ ਪਤਾ ਨਹੀਂ ਉਹ ਕੁੜੀਆਂ ਕਿੱਥੇ ਆ ਕਿੱਥੇ ਇਹ ਜਿਹੜੀ ਇਹਦੀ ਤਾਈ ਦੀ ਨੂੰ ਆ ਕਿਹੜੀ ਜੀ ਆ ਜਿਹੜੀ ਮਾਤਾ ਸੀ ਇੱਕ ਹੋਰ ਆ ਉਹ ਤਾਈ ਨੂੰ ਹਾਂਜੀ ਹਾਂਜੀ ਉਹਨੂੰ ਫਿਰ ਉਹਨਾਂ ਨੇ ਵਿਚਾਰਿਆਂ ਨੇ ਤਰਸਦੇ ਆਧਾਰ ਤੇ ਆਪਦੇ ਘਰੇ ਰੱਖੀ ਹੁਣ ਦੋ ਕੁ ਮਹੀਨੇ ਹੋ ਗਿਆ ਓਕੇ ਰੋਟੀ ਪਾਣੀ ਦਿੰਦੇ ਇਹਨੂੰ ਠੀਕ ਆ ਆਪਾਂ ਕੋਸ਼ਿਸ਼ ਸਰਪੰਚ ਸਾਹਿਬ ਇਹ ਕਰੀਏ ਕਿ ਆਪਾਂ ਇੱਕ ਵਾਰੀ ਇਹਦੀਆਂ ਧੀਆਂ ਨੂੰ ਮਿਲੀ ਆਪਾਂ ਉਹ ਭੈਣ ਨੂੰ ਬੁਲਾ ਲਓ ਜਾਂ ਆਪਾਂ ਆਪਣੇ ਤੁਹਾਡੇ ਘਰ ਬੁਲਾ ਲਈਨੇ ਜਾਂ ਤੁਸੀਂ ਕਹਿੰਦੇ ਆਪਾਂ ਉਧਰ ਚੱਲ ਜਾਨੇ ਆ ਠੀਕ ਹੈ ਜੀ ਕਿਉਂਕਿ ਆ ਆਪਾਂ ਇੱਕ ਵਾਰੀ ਸ਼ੋਰ ਹੋਣਾ ਚਾਹੁੰਦੇ ਆ ਕਿ ਵਾਕਿਆ ਉਹ ਧੀਆਂ ਹਾਲਾਤਾਂ ਤਾਂ ਤੇ ਸਈਆਂ ਚ ਜਾਂ ਗਲਤ ਲਾਤਾ ਜਾ ਇਹ ਸ਼ੋਰ ਹੋ ਜੇ ਆਪਾਂ ਨੇ ਆਪਾਂ ਨੂੰ ਉਹਨਾਂ ਦਾ ਪਤਾ ਕਰਦੇ ਪਹਿਲਾਂ ਤਾਂ ਉਹਨਾਂ ਦਾ ਹਜੇ ਤੱਕ ਪਤਾ ਹੀ ਨਹੀਂ ਹੈਗਾ ਵੀ ਕਿੱਥੇ ਨੇ ਓਕੇ ਕੁਝ ਵੀ ਨਹੀਂ ਪਤਾ ਉਹਨਾਂ ਬਾਰੇ ਇੱਕ ਕਹਿੰਦੇ ਆ ਕਿ ਇਹਨੇ ਨਾਲ ਮਾਤਾ ਨਾਲ ਹੀ ਮਿਸ ਹੈ ਪਨ ਹੁੰਦਾ ਇੱਕ ਆਪਾਂ ਇਹਦਾ ਟੈਸਟ ਕਰਾਈਏ ਕੋਈ ਗੱਲ ਨਹੀਂ ਆਪਾਂ ਕਰ ਲੈਣੀ ਗੱਲ ਠੀਕ ਹੈ ਜੀ ਚਲੋ ਇਹ ਚੀਜ਼ਾਂ ਮੈਨੂੰ ਬੋਲਣੀਆਂ ਨਹੀਂ ਚਾਹੀਦੀਆਂ ਮੈਂ ਆਸ਼ਰਮ 'ਚ ਲੈ ਜਾਵਾਂ ਉੱਥੇ ਜਾ ਕੇ ਆ ਕੋਈ ਆਈ ਦੀ ਮਾਤਾ ਦੀ ਕੋਈ ਉਹ ਜੀ ਰਿਪੋਰਟ ਆਵੇ ਫਿਰ ਬਾਬਾ ਜੀ ਆਪਾਂ ਨੂੰ ਉਹਦਾ ਆ ਕੀ ਆਨੇ ਉਹਦਾ ਜਵਾਬ ਦੇਣਾ ਪੈਣਾ ਆਪਾਂ ਨੂੰ ਬਿਲਕੁਲ ਬਿਲਕੁਲ ਆਪਾਂ ਇਹਨਾਂ ਦੇ ਨਾਲ ਜਿਹੜੀਆਂ ਮਤਲਬ ਇਹਨਾਂ ਦੇ ਹਸਬੰਡ ਹੈਗਾ ਉਹ ਵੀ ਹੁਣ ਕਾਫੀ ਟਾਈਮ ਤੋਂ ਉੱਥੇ ਰਹਿ ਨਹੀਂ ਰਹੇ ਗਏ ਇਹਨਾਂ ਨਾਲ ਇੱਕ ਇਹਨਾਂ ਦੀ ਹਾਂ ਜੀ ਤੇ ਕੁੜੀਆਂ ਵੀ ਹੈਗੀਆਂ ਇਹਨਾਂ ਦੀਆਂ ਦੋ ਇੱਕ ਮੁੰਡਾ ਵੀ ਹੈਗਾ ਇਹਨਾਂ ਦਾ ਹਾਂਜੀ ਬੱਚੇ ਹੈਗੇ ਇਹਨਾਂ ਦੇ ਬੱਚੇ ਤਿੰਨ ਪਰ ਉਹ ਮਤਲਬ ਉਹਨਾਂ ਦੇ ਨਾਲ ਹੀ ਰਹਿ ਰਹੇ ਆ ਆਪਦੀ ਬੂਹੇ ਤੇ ਬੱਚਾ ਬੱਚੇ ਤਾਂ ਉਮਰ 15 ਸਾਲ ਬਾ 10 ਦੇ ਮੁੰਡੇ ਦੀ ਤੇ ਕੁੜੀਆਂ ਦੀ ਵੀ 18 ਸਾਲ ਤੋਂ ਘੱਟ ਹੀ ਆ ਤਕਰੀਬਨ 14 ਤੋਂ 15 ਇਹ ਮੈਂ ਸੁਣਿਆ ਵਾਂ ਕਿ ਇਹਨਾਂ ਨੂੰ ਵਿਆਹ ਦਿੰਦੇ ਆ ਉਹ ਫੇਰ ਪੈਸੇ ਲੈ ਲੈਂਦੇ ਆ ਤੇ ਜਿਵੇਂ ਉਹ ਬਿਜ਼ਨਸ ਜਿਆ ਨਹੀਂ ਬਣਿਆ ਹੁੰਦਾ ਵਿਆਹ ਤੇ ਵਾਪਸ ਲੈ ਲੈਂਦਾ ਸਹੀ ਮੈਨਿਆਂ ਚ ਕੰਮ ਹੀ ਉਹਨਾਂ ਦੇ ਹੈਗੇ ਇਸੇ ਕਰਕੇ ਉਹ ਪਿੰਡ ਨਹੀਂ ਰਹਿਕਦੇ ਹੈਗੇ ਉਹ ਪਤਾ ਹੀ ਨਹੀਂ ਉਹਨਾਂ ਦੇ ਕਿੱਥੇ ਰਹਿਣਾ ਕਿੱਥੇ ਨਹੀਂ ਇਹ ਆਪਾਂ ਇੱਕ ਵਾਰੀ ਹੁਣ ਕੁੜੀਆਂ ਨੂੰ ਆ 10 ਦਿਨ ਇਹਨਾਂ ਡਰੇ ਬਹੁਤ ਪਈਆ ਉੱਥੇ ਹੁਣ ਉਹ ਉੱਥੇ ਆਈ ਆ ਵੀ ਉਹ ਭੈਣ ਜਿਹੜੀ ਉਹ ਹਨਾ ਜਿਹਦੇ ਕੋਲੇ ਰਹਿੰਦੀ ਆ ਉਥੋਂ ਡਰਦੀ ਭੱਜ ਕੇ ਇੱਥੇ ਆ ਗਈ ਆ ਉਹ ਬਸ ਉਹਨਾਂ ਨੇ ਉਹ ਵੀ ਵਿਚਾਰੇ ਇਹਨਾਂ ਦੇ ਹੈ ਤਾਂ ਚਲੋ ਸਗੇ ਆ ਤਾ ਚਾਚਾ ਚੋ ਤਰਸ ਦੇ ਆਧਾਰ ਤੇ ਉਹਨਾਂ ਨੇ ਇਸੇ ਕਰਕੇ ਰੱਖੀ ਕੁੜੀਆਂ ਤੋਂ ਆਪਾਂ ਨੂੰ ਪੂਰੀ ਇਨਫੋਰਮੇਸ਼ਨ ਮਿਲੂਗੀ ਇਹਨਾਂ ਦੀ ਬੱਚੀਆਂ ਤੋਂ ਫੇ ਕੀ ਆ ਵੀ ਕੀ ਹਾਲਾਤ ਇਹਨਾਂ ਦੇ ਅਸਲ ਚਾਚਾ ਰਹੀ ਨਾਲ ਖੜੋ ਹਨਾ ਫਿਰ ਪਾਈ ਤੁਹਾਡਾ ਚਲੋ ਮਦਦ ਤੁਸੀਂ ਪਾ ਲੈ ਜੰਨੇ ਇਹਨੂੰ ਭਾਈ ਲੈ ਜਾਂਦਾ ਭਾਈ ਜਾਣਦੇ ਹੋਗੇ ਤੁਸੀਂ ਇਹਨਾਂ ਨੂੰ ਤੇ ਮਹਰਾਲੇ ਤੋਂ ਆਸ਼ਰਮ ਇਹਨਾਂ ਦਾ ਆਪਾ ਬਾਬਾ ਰਤਨ ਸਰਾਹੀ ਠੀਕ ਹੈ ਤੇ ਆਪਾਂ ਇਹ ਕਰੀਏ ਵੀ ਅਪੀਰੀ ਆਪਾਂ ਬੱਚਿਆਂ ਨੂੰ ਮਲੀਏ ਕਿਸ ਤਰੀਕੇ ਨਾਲ ਠੀਕ ਹੈ ਜੇ ਇਹ ਤੇ ਪਿਆਰ ਨਾਲ ਮਿਲਦੇ ਤਾਂ ਵੀ ਠੀਕ ਹੈ ਨਹੀਂ ਮਿਲਦੇ ਤਾਂ ਆਪਾਂ ਮਾਤਾ ਨੂੰ ਜੋ ਆਪਾਂ ਕਾਨੂੰਨੀ ਪੱਤਰਕਿਰਿਆ ਕਰ ਸਕਦੇ ਫਿਰ ਉਹਦੇ ਥਰੂ ਮਿਲ ਲਾਂਗੇ ਆਪਾਂ ਕੁੜੀਆਂ ਦਾ ਪਤਾ ਕਰਨਾ ਪੈਣਾ ਕੋਈ ਮੈਂ ਉਹਨਾਂ ਦਾ ਨਾਂ ਹਜੇ ਕੁਝ ਨਹੀਂ ਪਤਾ ਹੈਗਾ ਮੈਂ ਤੁਹਾਨੂੰ ਸਹੀ ਦੱਸਾਂ ਇਹਦੀ ਨਾਨਾ ਜਿਹੜੀ ਮਾਤਾ ਦੀ ਕੁੜੀਆਂ ਦੀ ਭੂਆ ਉਹਦੇ ਕੋਲ ਇਨਫੋਰਮੇਸ਼ਨ ਸਾਰੀ ਹੈ ਕਿੰਦੀ ਇਨਫੋਰਮੇਸ਼ਨ ਤਾਂ ਉਹਦੇ ਕੋਲ ਹੀ ਆ ਹੁਣ ਉਹਦਾ ਵੀ ਨਹੀਂ ਨਾ ਪਤਾ ਹੈਗਾ ਕਿੱਥੇ ਜੀ ਆਪਾਂ ਉਹ ਪੈਨ ਨੂੰ ਪਤਾ ਉਹ ਜਿਹੜੀ ਹਾਂ ਉਹਨਾਂ ਨੂੰ ਪਤਾ ਦਾ ਹਾਂ ਉਹਨਾਂ ਨੂੰ ਪਤਾ ਠੀਕ ਆਜੇ ਚੱਲਦੇ ਉੱਥੇ ਹਾਂ ਅਜੇ ਮੈਂ ਤਾਂ ਆ ਜਾ ਨਾਲ ਮੇਰੀ ਮਾਂ ਆ ਜਾ ਕੁਝ ਨਹੀਂ ਹੁੰਦਾ ਟੈਨਸ਼ਨ ਨਾ ਲੈਹੀਂ ਤੇਰੇ ਨਾਲ ਆਜੋ ਆਜੋ ਕੋਈ ਨਹੀਂ ਆ ਜਾ ਆਜੋ ਲੋਕਾਂ ਚੱਲ ਨਹੀਂ ਉੱਠੇ ਕੁਝ ਨਹੀਂ ਆਂਦੀ ਕੁਝ ਨਹੀਂ ਆਂਦੀ ਤੈਨੂੰ ਅਸੀਂ ਤੇਰੇ ਨਾਲ ਹਾਂ ਧੱਕਾ ਕੋਈ ਵੀ ਹੋਈ ਹੈ ਬੱਚ ਉਮਰ ਦੀ ਆ ਆ ਗਏ ਕਿ ਭਰਾ ਚੱਲ ਜਾ ਅਜੇ ਉਹਦਾ ਮੁੰਡਾ ਵੇਲਾ ਮੁੰਡੇ ਨੂੰ ਵੇਖ ਕੇ ਵੀ ਉਸੇ ਲਈ ਕਹਿ ਦਿੱਤਾ ਕਿ ਤੂੰ ਚੱਲ ਜਾ ਦੂਰ ਚੱਲ ਜਾ ਉਹ ਨਹੀਂ ਲੱਗੇ ਜਾਂਦੇ ਤੈਨੂੰ ਡਰਦੀ ਡਰਦੀ ਐ ਇਹਨਾਂ ਤੋਂ ਇਹਨੂੰ ਉਸੇ ਲਈ ਕਹਿੰਦੀ ਆ ਕਿ ਬਾਪਰਾ ਚੱਲ ਜਾ ਵੀਰੇ ਥੋੜਾ ਬড়ਾ ਤਾਂ ਕੁਝ ਨਾ ਕੁਝ ਇਹਨਾਂ ਹੋਇਆ ਹੋਊਗਾ ਜਿਹੜੀ ਡਰਦੀ ਆ ਆਪਾਂ ਦੱਸ ਜਾਣੇ ਖਰੋਦਿਆਂ ਆਪਾਂ ਨੂੰ ਇੱਕ ਜਾਨੇ ਨੂੰ ਨਹੀਂ ਹੁੰਦੇ ਮਾਤਾ ਨੇ ਕਿਹਾ ਕੁਝ ਤੁਸੀਂ ਵੀ ਅੱਜ ਤੁਸੀਂ ਵੀ ਅੱਜ ਪਹਿਲੇ ਦਿਨ ਮਿਲੇ ਜੀ ਮੈਂ ਵੀ ਪਹਿਲੇ ਦਿਨ ਮਿਲਿਆ ਉਹ ਬੱਚੇ ਨੂੰ ਵੇਖ ਕੇ ਥੋੜਾ ਡਿਸਟਰਬ ਫੇਰ ਹੋਣ ਲੱਪੀ ਮੰਮੀ ਕੋਲ ਕਹਿ ਸਕਦੇ ਆ ਆਪਾਂ ਇਹਨਾਂ ਦੇ ਘਰੇ ਰਹਿੰਦੀ ਕਰਕੇ ਨਾ ਇਹ ਹਾਂ ਚਲ ਆਪਾਂ ਮੈਂ ਐਗਰੀ ਮੈਂ ਆਪਾਂ ਇਹਨਾਂ ਨੂੰ ਮਾੜਾ ਨਹੀਂ ਕੋਈ ਵੀ ਕਹਿੰਦੇ ਉਹ ਦੁਬਾਰੇ ਦਿੱਲੀ ਜਾਂਦੀ ਸੀ ਇਹ ਹੁਣ ਵੀ ਹੁਣ ਗੁਰਦੁਆਰੇ ਕਈ ਨਿਕਲੇ ਹੈ ਨਾ ਖੇਤਾਂ ਨੂੰ ਆ ਜਾਂਦੀ ਹੈ ਆਪਾਂ ਵੀਰਾਂ ਨੂੰ ਮਾਰਣਾ ਕੁਝ ਨਹੀਂ ਕਹਿੰਦੇ ਆਪਾਂ ਬੇਨਤੀ ਹੈ ਕਿ ਆਪਾਂ ਇੱਕ ਰੀ ਇੰਦੀ ਭੈਣ ਇਦੀ ਨਾਨਾ ਨੂੰ ਮਿਲ ਕੇ ਤੇ ਆਪਾਂ ਕੁੜੀਆਂ ਤੱਕ ਪਹੁੰਚ ਕਰੀਏ ਉਹਦਾ ਤਾਂ ਰਸ ਤੇਰਾ ਚਾਹੀਦਾ ਵੀ ਆਏ ਉਹਦੇ ਕੋਲ ਨਹੀਂ ਜਾਣਾ ਉੱਠ ਉਥੇ ਨਹੀਂ ਜਾਣਾ ਉੱਠ ਚੱਲ ਮਾਤਾ ਗਰੀ ਭਈ ਆ ਭਰਾਵਾ ਉਹ ਡਰ ਤਾਂ ਹੁੰਦਾ ਹੀ ਵਿਚਾਰਾ ਹਣ ਦਿਲ ਤੇ ਬਿਠੇ ਚੱਲੋ ਇਹ ਮਾਤਾ ਚੱਲ ਚੱਲ ਇੱਥੇ ਚੰਗੇ ਭਲੇ ਵਿਚਾਰੇ ਨਮੰਦੂ ਬੁੱਧੀ ਬਣਾ ਦਿੰਦੇ ਇਹ ਕਮਾਲ ਆ ਯਾਰ ਓ ਵੀਰੇ ਕਿਧਰ ਭੱਜਾ ਓ ਭਰਾਵਾ ਕਿਧਰ ਭੱਜਾ ਕਿਧਰ ਫੜਾ ਫੜਾ ਹੱਦ ਹੋ ਗਈ ਯਾਰ ਇਹਨਾਂ ਦੀ ਕਾਣ ਕੇ ਕੌਣ ਹੈ ਗੌਂਡੇ ਇਹਨਾਂ ਇਹਨਾਂ ਮਗਰ ਗੱਡੀ ਲਾਵੀ ਰਹੇ